ਜਿਹੜੀ ਨਾ ਆ ਆ ਹਰੇ ਸੂਟ ਵਾਲੀ ਆਈ ਹੈ, ਇਹ ਕੈਨੇਡਾ ਤੋਂ, ਇਹ ਤੋਂ ਲਓ ਪੈਸੇ। ਆਹ ਲਾਲ ਸੂਟ ਵਾਲੀ ਆਈ ਹੈ, ਇਹ ਇੰਗਲੈਂਡ ਤੋਂ।
ਐਡੀ ਵੱਡੀ ਕੋਠੀ ਆ, ਸਰਦਾਰਾਂ ਦੀ ਧੀ ਲੱਗਣੀ ਬਾਹਰ ਕੈਨੇਡਾ ਚੋਂ ਆਈ ਏ ਮਨਜੀਤ ਕੁੜੇ।
ਵੇ ਆ ਪਿੱਛੇ ਸਵਿਟਜ਼ਰਲੈਂਡ ਵਾਲੇ ਖੜੇ ਨੇ।
ਮਨਜੀਤ ਕੁੜੇ।
ਮੈਨੂੰ ਮਨਜੀਤ ਕਹੀ ਜਾਂਦੀ ਸੀ।
ਸਾਡੀ ਧੀ ਰਣਜਨ ਦੀ ਆ ਰਹੀ ਹੈ ਲੋਹੜੀ, ਤੇ ਜਿਹਦੇ ਪ੍ਰੋਗਰਾਮ ਦੀਆਂ ਪੂਰੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਪਈਆਂ। ਤੇ ਅੱਜ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੇ ਸ਼ੁਕਰਾਨੇ ਵਜੋਂ ਅਸੀਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਸੀ, ਤੇ ਜਿਹਦੇ ਆਲਮੋਸਟ ਸਮਾਪਤੀ ਹੁਣ ਭੋਗ ਪੈ ਚੁੱਕਿਆ, ਪ੍ਰਸ਼ਾਦਾ ਪਾਣੀ ਚੱਲ ਰਿਹਾ। ਤੇ ਬਾਕੀ ਕੌਣ ਕੌਣ ਰਿਸ਼ਤੇਦਾਰ ਆ ਗਿਆ ਤੇ ਕੀ ਕੀ ਤਿਆਰੀਆਂ ਚੱਲ ਰਹੀਆਂ, ਆਜੋ ਸਾਰਿਆਂ ਨਾਲ ਮਿਲਾਉਂਦੇ ਆ। ਤੇ ਸਭ ਤੋਂ ਪਹਿਲਾਂ ਮੈਂ ਮਿਲਾਦਾ ਜੀ, ਇਹ ਕੱਲ ਸਾਡੇ, ਹਾਂ ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ?
ਸਤਿ ਸ਼੍ਰੀ ਅਕਾਲ ਜੀ।
ਇਹ ਮੈਂ ਵਲੌਗ ਬਣਾ ਰਿਹਾ ਜੀ ਅੱਜ ਬੜੇ ਦਿਨਾਂ ਦੇ ਬਾਅਦ, ਤੇ ਇਹਨਾਂ ਨੂੰ ਤੁਸੀਂ ਜਾਣਦੇ ਹੋਵੋਗੇ ਜੀ, ਇਹ ਕੈਨੇਡਾ ਦੇ ਮਸ਼ਹੂਰ ਹਸਤੀ, ਇਹ ਮੇਰੇ ਭੈਣ ਕੁਲਦੀਪ।
ਅੱਛਾ।
ਇੰਨੇ ਕੁ ਮਸ਼ਹੂਰ ਵੀ ਅਸੀਂ ਇਹਨਾਂ ਨੂੰ ਕਿਹਾ ਰਣ ਜਿੰਦੀ ਲੋਹੜੀ ਤੁਹਾਡੇ ਬਿਨਾਂ
ਤੇ ਇਹ
ਹਾਂ, ਨਹੀਂ, ਉਹ
ਅਧੂਰੀ ਹੈ।
ਕੱਲ ਇਹ ਕੱਲ ਜੀ ਇੰਨੀ ਠੰਡ 'ਚ ਕੱਲ ਸਵੇਰੇ ਫਲਾਈਟ ਤੇ ਉਤਰੇ ਨੇ,
ਯਾਰ,
ਵੱਡੇ ਵੱਡੇ ਕੋਟ ਪਾ ਕੇ।
ਤੇ ਹਾਂਜੀ ਵੱਡੇ ਲੰਬੇ ਲੰਬੇ ਕੋਟ ਪਾ ਕੇ ਆਉਣਾ ਜ਼ਰੂਰੀ ਸੀ।
ਤੇ ਆਉਣਾ ਜ਼ਰੂਰੀ ਸੀਗਾ, ਬਹੁਤ ਜ਼ਰੂਰੀ ਸੀ।
ਹਾਂ, ਭਤੀਜੀ ਦੀ ਲੋਹੜੀ ਹੈ ਯਾ।
ਸਾਰੇ ਭਤੀਜੀ ਦੀ ਲੋਹੜੀ ਆ ਤੇ ਪਹਿਲੀ ਲੋਹੜੀ ਆ।
ਤੇ ਨਾਲ ਹੀ ਮੈਂ ਤੁਹਾਨੂੰ ਦੱਸਦਾ, ਦੁਨੀਆ ਭਰ ਤੋਂ ਕੋਈ ਸਵਿਟਜ਼ਰਲੈਂਡ ਤੋਂ ਆ ਰਿਹਾ, ਕੋਈ ਇੰਗਲੈਂਡ ਤੋਂ ਆ ਰਿਹਾ, ਕੋਈ ਕੈਨੇਡਾ ਤੋਂ ਆ ਰਿਹਾ, ਦੁਨੀਆ ਭਰ, ਜਿਵੇਂ ਅਸੀਂ ਦੁਨੀਆ ਘੁੰਮਦੇ ਨਾ, ਦੁਨੀਆ ਭਰ ਤੋਂ ਇਕੱਠੇ ਹੋ ਰਹੇ ਆ।
ਇਕੱਠੇ ਹੋ ਰਹੇ ਸੀ ਗੱਲ।
ਤੇ ਹਾਂਜੀ ਹਜੇ ਆ ਰਹੇ ਨੇ, ਅੱਜ ਦਾ ਪਹਿਲਾ ਦਿਨ ਆ, ਹਜੇ ਤਿਆਰੀਆਂ ਚੱਲ ਰਹੀਆਂ ਜੋਰਾਂ ਸ਼ੋਰਾਂ ਦੇ।
ਹਜੇ ਆ ਰਹੇ ਨੇ।
ਆਜੋ ਦਿਖਾਈਏ ਥੋੜਾ ਜਿਹਾ ਅੱਗੇ ਅੱਗੇ ਨਾਲ ਨਾਲ ਆਓ ਤੁਸੀਂ। ਤੇ ਨਾਲ ਹੀ ਮੈਂ ਤੁਹਾਨੂੰ ਦੱਸਦਾ ਬਈ, ਇਹ ਜਿਹੜਾ ਪੰਗਾ ਪਾਇਆ ਨਾ, ਮੈਂ ਤਾਂ ਕਰਨੀ ਸੀ ਲੋਹੜੀ ਪੈਲਸ 'ਚ, ਤੇ ਪੈਲਸ 'ਚ ਇੱਧਰ ਭੈਣ ਹੋਰਾਂ ਨੇ ਕਰ ਨਹੀਂ ਦਿੱਤੀ। ਇਹ ਪਤਾ ਕੀ ਕਹਿੰਦੇ? ਇਹ ਕਹਿੰਦੇ ਜੀ
ਇਹ ਅਸਲ 'ਚ ਐ ਹੁੰਦਾ ਵੀ ਘਰ ਦੀ ਮੂੰਗੀ ਦਾਲ ਬਰਾਬਰ। ਇਹਨਾਂ ਦਾ ਆਪਦਾ ਪੈਲਸ ਹੈ, ਇਹ ਕਹਿੰਦੇ ਉੱਥੇ ਤਾਂ ਰੋਜ਼ ਹੀ ਜਾਂਦੇ ਆ, ਰਿਪਨ ਕੁਛ ਨਵਾਂ ਕਰੀਏ ਟਰਾਈ।
ਹਾਂ
ਮੈਂ ਨਹੀਂ, ਮੇ- ਮੇਰੀ ਮੇਰੀ ਥਾਟ ਇਹ ਸੀਗਾ, ਪਹਿਲੀ ਲੋਹੜੀ ਆ, ਸੋ ਆਪਦੇ ਪਿੰਡ 'ਚ ਚੰਗੀ ਲੱਗਦੀ ਆ।
ਹੂੰ ਹੂੰ
ਜਿਵੇਂ ਆਪਾਂ ਵੀ ਪਹਿਲਾਂ ਲੋਹੜੀ ਕੀਤੀ ਸੀ, ਇੱਕ ਲੋਹੜੀ ਪਿੰਡ 'ਚ ਕੀਤੀ ਸੀ, ਫੇਰ ਪੈਲੇਸ 'ਚ ਕੀਤੀ ਸੀਗੀ।
ਹੂੰ ਹੂੰ ਇੱਕ ਫਿਰ ਫਿਰ ਵਾ ਠੀਕ ਹੈ।
ਸੋ ਮੈਂ ਚਾਹੁੰਦੀ ਸੀ ਪਹਿਲੀ ਲੋਹੜੀ ਪਿੰਡ ਕਰੀਏ, ਅਗਲੀ ਵਾਰ ਰੱਬ ਸੁੱਖ ਰੱਖੇ ਆਪਾਂ ਪੈਲੇਸ 'ਚ ਕਰਾਂਗੇ।
ਤੇ ਪਿੰਡ 'ਚ ਆਇਆ ਥੋੜੀ ਜਿਹੀ ਸਿਰਦਰਦੀ, ਹੈਡੇਕ ਤੇ ਸਮਾਨ ਦੀ, ਕਿਉਂਕਿ ਇੰਨਾ ਕੁਛ ਤਾਮਝਾਮ ਕਰਨਾ ਹਨਾ ਸਾਰਾ ਪੂਰਾ।
ਜ਼ਿਆਦਾ ਆ। ਪਰ ਪਰ ਸਵਾ ਹਾਂ, ਸਵਾਦ ਵੀ ਤਾਂ ਹੀ ਆਊ ਨਾ ਵੀ ਲੋਹੜੀ ਕੀਤੀ ਸੀ।
ਪਰ ਐ ਵੀ ਡਿਫਰੈਂਟ ਬਣ ਜਾਂਦਾ ਹੈ ਨਾ, ਡਿਫਰੈਂਟ। ਹੂੰ
ਉੱਥੇ ਤਾਂ ਗਏ ਗੈਸਟਾਂ ਵਾਂਗੂ ਕੀ ਆ।
ਹਾਂ, ਇਹ ਕਹਿੰਦੇ ਫਿਰ ਗੱਲਾਂ ਤਾਂ ਹੀ ਹੋਣਗੀਆਂ, ਤੇ ਬਹੁਤ ਵੱਡਾ ਤਾਮਝਾਮ ਹੈ।
ਤਾਂ ਹੀ ਹੋਣੀ ਆ।
ਮੈਂ ਤੁਹਾਨੂੰ ਦੱਸਦਾ, ਨਾਲ ਹੀ ਇੱਥੇ ਆਪਣਾ ਘਰ ਬਣ ਰਿਹਾ ਨਵਾਂ, ਜਿੱਥੇ ਆਪਣਾ ਨਵਾਂ ਘਰ ਬਣ ਰਿਹਾ ਉੱਥੇ ਇਹ ਪ੍ਰੋਗਰਾਮ ਰੱਖਿਆ ਜੀ। ਥੋੜੀ ਥੋੜੀ ਮੈਨੂੰ ਸੰਗ ਵੀ ਲੱਗਦੀ ਯਾਰ, ਮੈਂ ਪਿੰਡ 'ਚ ਵਲੌਗ ਘੱਟ ਹੀ ਬਣਾਉਣਾ ਹੁਣ, ਪਿੰਡ ਦੇ ਨੇ ਅੱਗੇ ਸਿਆਣੇ। ਆਜੋ ਆਜੋ, ਕੋਈ ਨਹੀਂ ਕੋਈ ਨਹੀਂ, ਮਿਲਾਉਂਦੇ ਸਾਰਿਆਂ ਨਾਲ ਤੁਹਾਨੂੰ।
ਪਿੰਡ ਵਾਲਿਆਂ ਨੂੰ ਪਤਾ ਹੀ ਆ।
ਤੇ ਹੋਰ ਕੌਣ ਕੌਣ ਆ ਗਿਆ? ਹੈਂ ਹੂੰ
ਇਹ ਸਾਬੀ ਵੀਰੇ ਹੋਰੀ ਆ ਗਏ, ਪ੍ਰੀਤ ਆ ਗਈ, ਸੰਦੀਪ ਹੋਰੀ ਆ ਗਈਆਂ, ਮਤਲਬ ਮੇਨ ਮੇਨ ਜੇ ਤਾਂ ਸਾਰੇ ਹੀ ਆ ਗਏ ਵੈਸੇ।
ਹੂੰ ਹੂੰ ਸਾਬੀ ਭਾਜੀ ਪਹੁੰਚੇ ਨੇ ਜੀ ਉਚੇਚੇ ਤੌਰ ਤੇ ਸਵਿਟਜ਼ਰਲੈਂਡ ਤੋਂ, ਸਵਿਟਜ਼ਰਲੈਂਡ ਦੀਆਂ ਪਹਾੜੀਆਂ ਚੋਂ। ਸਾਬੀ ਭਾਜੀ ਆਜੋ ਆਜੋ ਯਾਰ।
ਮੈਨੂੰ ਸੰਗ ਲੱਗਦੀ ਆ।
ਇਹ ਸਾਬੀ ਭਾਜੀ ਨੇ ਜੀ ਸਾਡੇ, ਇਹ ਇਹ ਜੀ ਸਵਿਟਜ਼ਰਲੈਂਡ ਤੋਂ ਉਚੇਚੇ ਤੌਰ ਤੇ ਪਹੁੰਚੇ ਨੇ। ਜਿੰਨੇ ਬੰਦਿਆਂ ਨੂੰ ਤੁਸੀਂ ਸਾਡੇ ਨਾਲ ਸਾਡੇ ਕਰੀਬੀ ਦੇਖਦੇ ਰਹੇ ਹੋ ਨਾ, ਸਾਰੇ ਇਸ ਵਾਰ ਲੋਹੜੀ ਤੇ ਬੁਲਾਏ ਨੇ ਸਾਰੇ, ਆਸਟ੍ਰੇਲੀਆ ਕੀ ਨਿਊਜ਼ੀਲੈਂਡ ਕੀ ਸਾਰਿਆਂ ਨੂੰ।
ਵਿਦ ਜੋੜੀ, ਵਿਦ ਬੱਚੇ।
ਆਜੋ ਆਜੋ ਆਜੋ, ਇਹ ਭੈਣ ਆ ਗਏ ਜੀ ਪ੍ਰੀਤ, ਆਜੋ।
ਬੱਚੇ ਹਜੇ ਬਿਜੀ ਨੇ ਪ੍ਰਸ਼ਾਦ ਖਾਣ ਤੇ।
ਹੋਰ ਕੌਣ ਹੈ? ਓਏ ਆ ਇਧਰ ਯਾਰ, ਸਾਡਾ ਪ੍ਰਾਹੁਣਾ ਵਿੱਚ ਰਹਿ ਗਿਆ।
ਆ ਸੰਦੀਪ ਹੋਰੀ ਤੇ ਰਹਿ ਗਏ ਇੱਧਰ। ਹੋਰ ਰਿਪਨ ਹੋਰ ਨਾ ਪ੍ਰਾਹੁਣਾ ਰੁੱਸ ਕੇ ਤਲਵੰਡੀ ਵਗ ਜਾਏ।
ਇਧਰ ਆ ਜਾਓ। ਇਹ ਆਏ ਨੇ ਜੀ ਇੰਗਲੈਂਡ ਤੋਂ ਉਚੇਚੇ ਤੌਰ ਤੇ। ਇਹ ਤੁਹਾਨੂੰ ਨਾ ਇਹਨੂੰ ਕਿੰਨੇ ਦਿਨ ਹੋ ਗਏ?
ਮੈਂ ਕੱਲ ਆਈ ਹਾਂ।
ਇਹ ਕੱਲ੍ਹ ਆਏ ਨੇ। ਤੁਹਾਨੂੰ ਭਾਜੀ?
ਮੈਨੂੰ ਦੱਸ ਦਿਨ।
ਇਹਨਾਂ ਨੂੰ ਦਸ ਦਿਨ ਹੋ ਗਏ। ਦੇਖ ਲਓ ਸਾਰੇ ਤੁਹਾਨੂੰ ਜਿਵੇਂ ਕਹਿੰਦੇ ਨੇ ਸਾਰੇ ਇਕੱਠੇ ਕਰ ਲੈਣੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਾਬੀ ਵੀਰੇ ਹੋਰੀ ਅੱਜ ਹੀ ਆਏ ਨੇ,
ਹਾਂਜੀ। ਇਹ ਸਾਬੀ ਬਾਈ ਤੁਸੀਂ ਕਦੋਂ ਉਤਰੇ ਹੋ?
ਅੱਧਾ ਕੁ ਘੰਟਾ ਪਹਿਲਾਂ।
ਇਹਨਾਂ ਦੀ ਫਲਾਈਟ ਅੱਜ ਸਵੇਰੇ ਉਤਰੀ ਹੈ ਜੀ ਚਾਰ ਵਜੇ। ਤੁਹਾਨੂੰ ਦੱਸਿਆ ਕੋਈ ਸਾਰੇ ਕਹਿ ਕਹਿ ਬੁਲਾਏ ਨੇ ਵੀ ਭਾਈ ਜਿੰਨਾ ਮਰਜ਼ੀ ਕੰਮ ਧੰਦਾ ਹੋਵੇ ਪਹੁੰਚਣਾ ਜ਼ਰੂਰ ਹੈ।
ਪਰ ਆਏ ਸਾਰੇ ਸਪੈਸ਼ਲ ਰਣਜਨ ਦੀ ਲੋਹੜੀ ਕਰਕੇ ਨੇ। ਅਸੀਂ ਮਤਲਬ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ।
ਹਾਂਜੀ,
ਵੈਸੇ ਓਨਾ ਕਰ ਨਹੀਂ ਸਕਦੇ ਪਰ ਜਿੰਨਾ ਕੁ ਕਰ ਸਕਦੇ ਹਾਂ।
ਜਿੰਨੇ ਜਿੰਨੇ ਪਹੁੰਚ ਰਹੇ ਆ ਨਾ। ਤੇ ਅੱਗੇ ਮੈਂ ਤੁਹਾਨੂੰ ਇੱਧਰ ਦਿਖਾਵਾਂ, ਇੱਧਰ ਦਿਖਾਓ ਜੀ ਮਾੜਾ ਜਿਹਾ ਅੱਗੇ। ਤੇ ਇਹ ਸਾਰਾ ਦੇਖੋ ਇਹ ਇਕੱਠਾ ਹੋਇਆ ਹੈ ਜੀ ਲਾਣਾ ਬਾਣਾ। ਮੰਮੀ, ਉਹ ਮੰਮੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਇਹ ਮੰਮੀ ਜੀ ਆ ਗਏ ਜੀ। ਅਜੇ ਮੰਮੀ ਮੰਮੀ ਨੂੰ ਇੱਧਰ ਰਜਾਈਆਂ ਦਿੱਤੀਆਂ ਨੇ ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ। ਇਹ ਰਣਜਨ ਦੇਖੋ, ਰਣਜਨ ਦੀ ਲੋਹੜੀ ਇਹਨਾਂ ਨੂੰ ਕੰਬਲ 'ਚ ਲਪੇਟ ਲਪੇਟ ਰੱਖਿਆ ਹੋਇਆ। ਕੱਲ੍ਹ ਨੂੰ ਕਿਤੇ ਮੇਨ ਪ੍ਰੋਗਰਾਮ 'ਚ ਨਾ ਕਿਤੇ ਨਲੀਆਂ ਚੱਲ ਪੈਣ ਯਾ। ਤੇ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਚੱਲ ਰਿਹਾ ਜੀ, ਭੋਗ ਪੈ ਚੁੱਕੇ ਨੇ ਆਪਣੇ ਸਾਰੇ। ਹਾਂਜੀ ਕੋਈ ਨਹੀਂ ਛਕਦੇ ਆ ਜੀ, ਚਲਾਓ ਇਹਨੇ ਇੱਧਰ ਇੱਧਰ ਤਿਆਰੀਆਂ। ਚਲੋ ਬਈ ਲੰਗਰ ਛਕੋ, ਪਹਿਲਾਂ ਲੰਗਰ ਛਕਦੇ ਆ ਹੁਣ ਫਿਰ ਦਿਖਾਉਂਦੇ ਆ ਬਾਕੀ ਤਿਆਰੀਆਂ।
ਮੈਂ ਤਾਂ ਬਹਿ ਗਈ ਉਹ।
ਪ੍ਰਸ਼ਾਦਾ ਪਾਣੀ ਚੱਲ ਰਿਹਾ ਜੀ, ਲੰਗਰ ਪਾਣੀ ਪੂਰਾ ਵਰਤਾਇਆ ਜਾ ਰਿਹਾ ਹੈ। ਤੇ ਪਿੰਡ ਦੀ ਚਾਚੇ ਤਾਇਆਂ ਦੀ ਸੰਗਤ ਸਾਰੀ ਆਈ ਸੀ, ਪ੍ਰਸ਼ਾਦਾ ਛਕ ਕੇ ਜਾਣਗੇ ਸਾਰੇ। ਕੱਲ੍ਹ ਨੂੰ ਪ੍ਰੋਗਰਾਮ ਹੈ ਇੱਥੇ ਜੀ। ਪਾਲਕੀ ਸਾਹਿਬ 'ਚ ਲਿਆਂਦੇ ਸੀ ਗੁਰੂ ਮਹਾਰਾਜ ਦੇ ਸਰੂਪ, ਕਿਉਂਕਿ ਪਿੰਡ ਤੋਂ ਬਾਹਰ ਬਾਹਰ ਆ ਘਰ ਆਪਣਾ ਹੁਣ ਇਹ, ਤੇ ਤਾਂ ਕਰਕੇ ਖੇਤਾਂ 'ਚ ਹੈ।
ਸਾਲ ਆ ਮਹੀਨਾ ਆ।
ਤੁਸੀਂ ਦੱਸੋ ਦੇਸੀ ਮਹੀਨੇ 'ਚ ਵੀ ਅੱਜ ਕਿੰਨਾ ਮਤਲਬ ਪੋਹ ਕਿੰਨਾ, ਉਹ ਦੇਸੀ ਮਹੀਨੇ 'ਚ ਕਿੰਨਾ ਪੋਹ ਅੱਜ?
ਉਹ ਅੱਜ ਮੇਰਾ ਖਿਆਲ ਹੈ ਹੋ ਗਿਆ, ਅੱਜ ਕੀ ਦਿਨ
ਲੈ ਬੁੱਧਵਾਰ ਹੈ,
ਦੁਬਾਰਾ ਤਾਂ ਫਿਰ ਚੌਵੀ ਹੋ ਗਿਆ।
ਚੌਵੀ ਪੋਹ ਹੋ ਗਿਆ।
ਹਾਂ, ਚੌਵੀ ਹੋ
ਚੌਵੀ ਚੌਵੀ ਪੋਹ ਦਾ ਪ੍ਰੋਗਰਾਮ ਹੈ ਜੀ। ਇਹ ਤਾਂ ਆਪਣੇ ਚਾਚੇ ਤਾਏ ਪਿੰਡ ਦੇ ਕਹਿੰਦੇ ਪੂਰਾ ਦੱਸੋ ਜੀ ਡਿਟੇਲ 'ਚ।
ਹੋਰ ਗਾਹਾਂ ਹੀ ਪਤਾ ਲੱਗ।
ਕਿਉਂ ਜੀ? ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ ਨਾ।
ਇਹ ਸਾਡੇ ਗ੍ਰੰਥੀ ਸਾਹਿਬ, ਇਹ ਸਾਡੇ ਗ੍ਰੰਥੀ ਸਾਹਿਬ ਨੇ, ਹੈੱਡ ਗ੍ਰੰਥੀ,
ਧੰਨਵਾਦ ਜੀ। ਇਹ ਹੈੱਡ ਗ੍ਰੰਥੀ ਸਾਹਿਬ ਨੇ ਜੀ ਆਪਣੇ ਮੈਨੇਜਮੈਂਟ ਇਹ ਸੰਭਾਲਦੇ ਆ ਸਾਰੀ ਗੁਰਦੁਆਰਾ ਸਾਹਿਬ ਦੀ। ਇਹਨਾਂ ਦਾ ਬਹੁਤ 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 ਧੰਨਵਾਦ ਜੀ ਤੁਹਾਡਾ, ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ।
ਬਹੁਤ ਸੇਵਾ ਕਰਦੇ ਨੇ।
ਹੈ ਹੌਲੀ ਹੌਲੀ ਉਹ ਵਧੂਗਾ ਹਨਾ ਕੰਮ। ਜਿੱਦੇ ਘਰ ਤਿਆਰ ਹੋ ਗਿਆ ਬਈ ਆਪਣਾ ਸਾਰਾ, ਫਿਰ ਫਿਰ ਉਹ ਕਰਾਉਣਾ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼, ਉਦੋਂ ਥੋੜ੍ਹਾ ਜਿਹਾ ਵੱਧ ਤਿਆਰ ਹੋ ਜੂ। ਅਤੇ ਕੱਲ੍ਹ ਨੂੰ ਤਾਂ ਵੈਸੇ ਟੈਂਟ ਟੁੰਟ ਤਾਂ ਲੱਗ ਜਾਣਾ, ਹਜੇ ਉੱਪਰਲੀ ਛੱਤ ਪੈਣੀ ਰਹਿੰਦੀ ਹੈ, ਇੱਕ ਛੱਤ ਪਾਈ ਹੈ। ਕਿਉਂ ਦੀਪੇ ਕਿਵੇਂ ਆ?
ਸੈੱਟ ਹੈ ਜੀ ਕੰਮ।
ਮਿਸਤਰੀ ਦੇ ਯਾਰ ਕੋਈ ਵਧੀਆ ਜਿਹਾ, ਮਿਸਤਰੀ ਸਲੋ ਹੈ
ਕੋਈ ਨਹੀਂ, ਆਵਾਂਗੇ ਆਪੇ ਲੈ ਕੇ, ਸਾਰੇ ਖੁਰਪੇ ਖਰਪੇ ਲੈ ਕੇ ਆਪੇ ਹੀ ਆਉਣਾ ਪਊਗਾ ਹੁਣ।
ਹੈਂ ਆ ਫੇਰ ਚੱਲੂਗਾ ਮੈਂ।
ਬਿਲਕੁਲ ਬਿਲਕੁਲ।
ਲਓ ਜੀ ਬਾਬੇ ਦਾ ਸਰੂਪ ਆਪਾਂ ਉੱਥੇ ਗੁਰਦੁਆਰਾ ਸਾਹਿਬ ਛੱਡਿਆ ਹੀ ਆ ਹੁਣ।
ਸਹੀ ਹੈ ਨਾ ਖੁਸ਼ੀ?
ਹਾਂਜੀ ਹਾਂਜੀ।
ਲੈ ਪੁੱਤ, ਲੈ ਪ- ਪੈਸੇ ਦੇ ਦੋ ਬਾਬਾ ਜੀ। ਮਾਇਆ ਮਾਇਆ
ਸੇਵਾ, ਮਾਇਆ ਨਹੀਂ ਸੇਵਾ,
ਉਹਨਾਂ ਮਾਇਆ ਨਾਲ ਇੰਨਾ ਪਿਆਰ ਹੈ। ਇਹ ਮਾਇਆ ਨਾਗਣੀ ਹੁੰਦੀ ਆ ਪੁੱਤ, ਇਹ ਦੇ ਦੇ ਦੀ ਹੁੰਦੀ ਹੈ।
ਮਾਇਆ ਮਮਤਾ ਮੋਹਣੀ।
ਮਾਇਆ ਮਮਤਾ ਮੋਹਣੀ।
ਅੱਧੀ ਤਾਂ ਬਾਣੀ ਕੱਟ
ਇਹ ਬਾਬਾ
ਉਹ ਯਾਰ ਉਹਦੇ ਮੂੰਹ ਚ ਪਾਉਣੇ ਆ ਲੈ ਪੁੱਤ, ਆ ਕਿੰਨੇ ਵਧੀਆ ਨੇ ਦੋ ਕਾਰਡ
ਮਿਹਰਬਾਨੀ, ਸ਼ੁਕਰੀਆ। ਆਹ ਕਿੰਨੇ ਕਾਰਡ ਮਿਲ ਗਏ ਇਹਦਾ ਬ- ਕਾਰਡ ਤਾਂ ਫ- ਫੜੀ ਜਾਓ, ਫੜੀ ਜਾਓ, ਫੜੀ ਜਾਓ।
ਆ
ਆਪਾ ਆਪਾ
ਇੱਥੇ ਆ ਗੁਰਸੰਤ
ਪਾਪਾ।
ਹੋਰ ਬਾਬਾ ਜੀ, ਸਫ਼ਰ ਕਿਵੇਂ ਰਿਹਾ ਤੁਹਾਡਾ ਕੈਨੇਡਾ ਦਾ?
ਬਹੁਤ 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 ਵਧੀਆ ਜੀ, ਬਹੁਤ ਵਧੀਆ, ਬਹੁਤ ਬਹੁਤ ਵਧਾਈਆਂ।
ਵਧੀਆ ਰਿਹਾ? ਚਲੋ, ਕਦੋਂ ਆਏ? ਧੰਨਵਾਦ ਜੀ ਬਹੁਤ ਬਹੁਤ।
ਮੈਨੂੰ ਡੇਢ ਮਹੀਨਾ ਹੋ ਗਿਆ। ਬਹੁਤ ਧੰਨਵਾਦ ਤੁਹਾਡਾ।
ਕਦੋਂ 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 ਆਏ ਕੈਨੇਡਾ ਤੋਂ?
ਹੋ ਗਿਆ ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ।
ਹਾਂਜੀ ਹਾਂ।
ਚਲੋ ਸ਼ੁਕਰੀਆ।
ਹੁਣ ਤੁਸੀਂ ਆਓ, ਚੱਲੀਏ ਦੁਬਾਰੇ।
ਨਾ ਨਾ ਜੀ, ਸ਼ੁਕਰੀਆ, ਮਿਹਰਬਾਨੀ। ਆਪਾਂ ਨੈਕਸਟ ਮੈਂ ਜਾਣਾ ਤਾਂ ਹੈਗਾ ਤੇ ਐਤਕੀ ਸਮਰ 'ਚ ਦਸ ਹਫ਼ਤੇ ਲਈ ਸੋਚ ਰਹੇ ਹਾਂ।
ਹੂੰ ਹੂੰ
ਹਾਂਜੀ, ਅਗਲੇ ਟੂਰ ਦੀ ਪਲੈਨਿੰਗ ਚੱਲ ਰਹੀ ਹੈ, ਤੁਹਾਨੂੰ ਮੈਂ ਦੱਸਾਂ। ਇੱਕ ਹਫ਼ਤੇ ਲਈ ਕੈਨੇਡਾ, ਵਿੰਟਰ 'ਚ ਮੈਨੂੰ ਐ ਕੈਨੇਡਾ ਦੇਖ ਆਵਾਂਗੇ।
ਠੀਕ ਹੈ, ਠੀਕ ਹੈ, ਠੀਕ। ਹੂੰ ਸਨੋ ਸਨੋ ਚੰਗੀ ਤਰ੍ਹਾਂ ਦੇਖੋ ਨਾ।
ਹਾਂਜੀ ਹਾਂ, ਸਨੋ ਨੂੰ ਚੰਗੀ ਤਰ੍ਹਾਂ ਤੁਸੀਂ ਤਾਂ ਦੇਖਦੇ ਰਹਿੰਦੇ।
ਕੈਲਗਰੀ, ਕੈਲਗਰੀ ਐਡਮਿੰਟਨ ਹੋਇਆ।
ਇਹ ਵੀ ਬਾਬਾ ਜੀ ਵੀ ਸਾਡੇ ਵਰਗੇ ਨੇ ਜੀ, ਕਈ ਮੁਲਕਾਂ 'ਚ ਫਿਰ ਚੁੱਕੇ ਨੇ ਇਹ।
ਹੂੰ ਬਿਲਕੁਲ, ਮਹਾਰਾਜ ਦੀ ਕਿਰਪਾ ਜੀ।
ਚਲੋ ਚਲੋ, ਸ਼ੁਕਰੀਆ ਜੀ ਆਇਆਂ ਨੂੰ।
ਚਲੋ, ਬਹੁਤ ਵਧਾਈਆਂ ਜੀ।
ਤੁਹਾਨੂੰ ਕੱਲ੍ਹ ਨੂੰ ਪਹੁੰਚਿਓ।
ਨਹੀਂ ਨਹੀਂ, ਕੱਲ੍ਹ ਨੂੰ ਤਾਂ ਅਸੀਂ ਕਿਤੇ ਹੋਰ ਬਿਜ਼ੀ ਹਾਂ।
ਚਲੋ ਸ਼ੁਕਰੀਆ ਜੀ, thank you ਸਾਰਿਆਂ ਦਾ। ਸਾਰਾ ਪਰਿਵਾਰ ਸਮੇਤ ਪਹੁੰਚੇ ਸੀ, ਇਹਨਾਂ ਨੂੰ ਦੇ ਦਈਏ ਵਧਾਈ ਹੁਣ ਤੇ ਫਿਰ ਮਿਲਦੇ ਆ। ਆ ਜਾਓ। ਅ, ਭੈਣ ਜੀ, ਤੁਸੀਂ ਕਦੋਂ ਜਾ ਰਹੇ ਹੋ?
ਕਿੱਥੇ?
ਤੁਸੀਂ ਵੀ ਜਾਓ ਹੁਣ ਆਪਦੇ ਘਰ ਨੂੰ।
ਮੈਂ ਤਾਂ ਹਜੇ ਆਈ ਆ, ਲਗੇਜ ਮੇਰੇ ਹਜੇ ਦਿੱਲੀ ਫਿਰਦੇ ਆ, ਹੁਣ ਤੂੰ ਜਾਣ ਦੀ ਗੱਲ ਕਰਦਾ ਆ।
ਨਾ ਮੈਂ ਇਹਨੂੰ ਐ ਲੱਗ ਰਿਹਾ ਯਾਰ, ਪ੍ਰਾਹੁਣੇ ਨੂੰ ਬਾਅਦ ਚੋਂ ਤੋਰਨਾ ਕਿੰਨਾ ਔਖਾ ਲੱਗੂਗਾ ਨਾ, ਕਿੰਨਾ ਗੱਠ ਵੱਠ ਹੋਊਗਾ ਸਾਰਿਆਂ ਨੂੰ। ਹੈ ਆ ਆ ਪ੍ਰਾਹੁਣੇ ਤਾਂ ਸਾਡੇ ਘੱਟ ਟਾਈਮ ਲਈ ਆਏ ਨੇ, ਇਹਨਾਂ ਬਸ ਲੋਹੜੀ ਕਰਕੇ ਆਏ ਨੇ ਸਪੈਸ਼ਲ। ਇਹਨਾਂ ਨੇ ਬਸ ਕੱਲ ਨੂੰ ਕੱਲ ਨੂੰ ਵਗ ਜਾਣਾ ਮੈਂ, ਪਰਸੋਂ ਨੂੰ, ਪਰਸੋਂ ਨੂੰ।
ਪਰਸੋਂ ਨੂੰ।
ਹਾਂ, ਇਹ ਤਾਂ ਸੱਚੀ ਪਰਸੋਂ ਨੂੰ ਚੱਲੇ ਆ।
ਸੋਲਾਂ ਕਿਆ?
ਨਾ, ਪਰਸੋਂ ਨੂੰ ਚੱਲੇ ਆ ਇੱਥੋਂ।
ਇੱਥੋਂ ਚੱਲ ਜਾਣਾ ਮੈਂ।
ਅੱਛਾ, ਇੱਥੋਂ ਚੱਲ ਜਾਣਾ।
ਹਾਂ, ਆ ਜਾਓ ਖੁਸ਼ੀ, ਚੱਲੀਏ, ਵਿਦਾਇਗੀ ਦੇ ਦਈਏ।
ਨਹੀਂ, ਮੈਂ ਸਾਡੇ ਇੱਥੇ ਤਿੰਨ ਮੇਰੇ ਸਾਡੇ ਉਧਰ ਵੀ ਨੇ।
ਚਲੋ ਪਹਿਲਾਂ ਪ੍ਰਾਹੁਣੇ ਨੂੰ ਵਿਦਾਇਗੀ ਦਿਓ। ਇਹ ਨਾ ਸਾਡੇ ਬਾਹਰਲੇ ਜਵਾਕਾਂ ਨੂੰ ਮਿੱਟੀ ਮਸਾਂ ਖੜਾਈ ਹੈ। ਜੋਰਾਵਰ ਪੁੱਤ, ਮਿੱਟੀ ਵਾਜਾਂ ਮਾਰਦੀ। ਇਹ ਕਹਿੰਦੇ ਨੇ ਮਿੱਟੀ ਵਾਜਾਂ ਮਾਰਦੀ। ਥੱਲੇ ਹਜੇ ਥਾਂ ਸਾਰਾ ਕੱਚਾ ਪਿਆ ਹੈਗਾ, ਖੇਡਣ ਤੇ ਲੱਗੇ ਹੋਏ ਨੇ ਮਿੱਟੀ 'ਚ ਜਵਾਕ। ਇਹਦਾ ਇਹਦਾ ਮੰਤਰੀਆਂ ਵਾਲਾ ਸੀ ਕੋਟ ਜਿਹਾ ਜਿਹੜਾ ਲਵੇਟ ਲਿਆ ਨੇ ਸਾਰਾ। ਕੱਲ ਨੂੰ ਨਾ ਇਹ ਕੰਮ ਕਰਦੇ, ਕੱਲ ਦਾ ਪਰ ਮੈਟ ਮੂਟ ਵਿਛ ਜਾਣਗੇ ਥੱਲੇ ਨਾ, ਪੱਕਾ ਹੋ ਜਾਊਗਾ।
ਉਧਰੋਂ ਵੀ ਟੋਏ ਪੱਟ ਰੱਖੇ ਨੇ ਇਹਨੇ ਤਾਂ ਪੂਰੇ।
ਸਹੀ ਹੈ, ਖੇਡਣ ਤੇ ਲੱਗੇ ਹੋਏ ਯਾਰ ਜਵਾਕ ਸਾਰੇ।
ਬੱਚੇ ਰਾਜੀਆਂ ਚ ਕੁੜੇ ਦਾਨ ਕਰਦੇ ਮੇਰੇ
ਜਿਹੜੀ ਨਾ ਆ ਆ ਹਰੇ ਸੂਟ ਵਾਲੀ ਆਈ ਹੈ, ਇਹ ਕੈਨੇਡਾ ਤੋਂ, ਇਹ ਤੋਂ ਲਓ ਪੈਸੇ।
ਸੋਹਣੀ ਲਿਆ ਮੇਰੀ ਸੋਹਣੀ
ਆਹ ਲਾਲ ਸੂਟ ਵਾਲੀ ਆਈ ਹੈ, ਇਹ ਇੰਗਲੈਂਡ ਤੋਂ,
ਐਡੀ ਵੱਡੀ ਕੋਠੀ ਆ, ਸਰਦਾਰਾਂ ਦੀ ਧੀ ਲੱਗਣੀ ਆ, ਬਾਹਰ ਕੈਨੇਡਾ ਚੋਂ ਆਈ ਏ ਮਨਜੀਤ ਕੁੜੇ।
ਵੇ ਆ ਪਿੱਛੇ ਸਵਿਟਜ਼ਰਲੈਂਡ ਵਾਲੇ ਖੜੇ ਨੇ।
ਮਨਜੀਤ ਕੁੜੇ।
ਮੈਨੂੰ ਮਨਜੀਤ ਕਹੀ ਜਾਂਦੀ ਸੀ।
ਬਹੁਤ ਵੱਡੀ ਗੱਲ ਏ।
ਏ ਇੱਕ ਇੱਕ ਗੱਲ ਹੋਰ ਦੇਖੋ, ਆ ਫੋਨ ਦੇਖੋ, ਸੰਤਰੀ ਆ, ਪੌਣੇ ਦੋ ਲੱਖ ਦਾ ਆਉਂਦਾ ਇਹ।
ਅੱਛਾ ਜੀ, ਚੱਲ ਕੋਈ ਨਾ ਦੀਦੀ ਤੇ ਨਹੀਂ, ਸਾਡੇ ਵਰਗੇ ਗਰੀਬਾਂ ਦੇ ਕੀ ਵੀਡੀਓ ਬਣਾਉਣੀਆਂ ਨੇ।
ਇੱਧਰ ਦੇਖੋ, ਮੈਂ ਉਹੀ ਗੱਲ ਦੱਸਦੀ ਆ।
ਅਸੀਂ ਕਿਹੜਾ ਦੀਦੀ ਕੇ ਮਾੜੇ ਮੰਗਤੇ ਬੰਦੇ ਆ, ਮਾੜੇ ਮੰਗਤੇ ਮੰਗਣਾ, ਸਾਡੀ ਵੀਡੀਓ ਵੇਖੀ ਚੰਗੀ ਲੱਗਦੀ ਤੇ ਵਧਾਈ ਦੇ ਦੇ ਮੇਰੀ ਸੋਹਣੀ ਭੈਣ ਬਣ ਕੇ ਤੇਰੇ ਬੱਲੇ ਬੱਲੇ ਹੋ ਜਾਏਗੀ
ਤੂੰ ਐਂ ਕਰ, ਇਹ ਤਾਂ ਸਾਰਿਆਂ ਤੋਂ ਸੌ ਸੌ ਲੈ ਲੈ, ਅੱਧੇ ਅੱਧੇ ਕਰ ਲਾਂਗੇ ਆਪਾਂ।
ਤੇ
ਸੋਹਣੀ, ਤੇਰੀ ਐਡੀ ਵੱਡੀ ਖੁਸ਼ੀ ਕਰਤੀ
ਉਹ ਲੈ ਲੈ ਯਾਰ, ਲੈ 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 ਲੈ
ਇੱਥੇ ਇੱਥੇ ਮੇਰੀ ਗੱਲ ਤਾਂ ਸੁਣ ਭੈਣ ਮੇਰੀਏ, ਆ ਆ ਆ ਇੱਕ ਜਾਣੇ ਲੁੱਕ ਗਏ, ਸਵਿਟਜ਼ਰਲੈਂਡ ਤੋਂ ਆਏ।
ਚੱਲ ਕੋਈ ਨੀ।
ਮੈਂ ਤੁਹਾਨੂੰ ਇਹ ਦੱਸਦੀ ਆ, ਇਹ ਲੰਡਨ ਇੰਗਲੈਂਡ ਤੋਂ, ਇਹ ਸਵਿਟਜ਼ਰਲੈਂਡ
ਲੈ। ਇਹਨੇ ਵੀ ਦੇ ਤੇ ਉਹਨੇ ਵੀ ਦੇ ਤੇ, ਹਲੇ ਰੱਜੀ ਨਹੀਂ ਯਾਰ।
ਸੰਦੀਪ ਕਿੰਨੇ ਜਾਣਿਆਂ ਨੇ ਦੇਤੇ?
ਇੱਧਰ ਦੇਖੋ ਤੇ ਇਹ ਇਹ ਮੁੰਡਾ, ਇਹ
ਹਰਿੰਦਰ ਦਿੱਤੇ ਨੇ।
ਹਰਜਿੰਦਰ ਨੇ ਦੇਤੇ? ਫਿਰ ਦੇਖ ਲਓ, ਸਾਰਿਆਂ ਤੋਂ ਲੈਣੇ ਕੱਲੇ ਕੱਲੇ ਤੋਂ।
ਸਾਰੀਆਂ ਕੰਟਰੀਆਂ
ਪੰਜਾਹ ਪੰਜਾਹ ਸਾਰੇ ਦੇ ਦੇਣਗੇ।
ਦੇ ਤਾਂ ਦੇ।
ਮੇਰੇ ਕੋਲ ਤਾਂ ਮਾਸੀ, ਮੇਰੀ ਗੱਲ ਸੁਣ, ਮੇਰੇ ਮਾਸੀ, ਚੱਲ
ਨਹੀਂ ਭਾਈ,
ਮਾਸੀ ਕਹਤਾ
ਭੈਣ ਲੈ ਲੈ ਮੇਰੇ ਮੇਰੇ ਕੋਲੇ ਨੀਲਾ ਜਿਹਾ ਪਾਸਪੋਰਟ ਆ ਮੇਰੇ ਕੋਲੇ, ਸ਼ੇਰ ਵਾਲਾ, ਆਮ ਲਾਈਨ ਚ ਲਾ ਲੈਂਦੇ ਨੇ ਮੈਨੂੰ,
ਚੱਲ ਕਹਦੇ ਭਾਈ, ਜੋ ਮਰਜ਼ੀ ਕਹਦੇ ਭਾਈ। ਅੱਛਾ
ਤੇ ਉਹਦੇ ਵਿੱਚ ਉਹਦੇ ਵਿੱਚ ਪਤਾ ਨਹੀਂ ਕਿਹੜੀ ਕਿਹੜੀ ਕੰਟਰੀ ਦੇ ਵੀਜ਼ੇ ਆ।
ਆ ਘੇਰ ਲੈਂਦੇ ਨੇ।
ਸੋ ਇਹ ਮੁੰਡਾ ਸਾਡੇ ਸਾਰਿਆਂ ਦਾ
ਅੱਛਾ, ਚੱਲ ਕੋਈ ਨੀ ਮੇਰੀ ਭੈਣ,
ਇਹਨਾਂ ਕੋਲੇ ਨਾ ਇਹਨਾਂ ਕੋਲੇ ਨਾ ਲਾਲ ਪਾਸਪੋਰਟ ਨੇ।
ਦੇ ਦੇ ਦੇਣੇ ਹੋਏ ਦੇ ਦੇਗਾ ਭਾਈ ਨੂੰ, ਉਹਦਾ ਭਲਾ ਆਪਣਾ ਕਿਹੜਾ ਤੇਰਾ ਪੁੱਤ
ਰਾਣੀ ਰਾਣੀ ਉਹ ਰਾਣੀ ਰਾਣੀ ਦੇਖੀ, ਰਾਣੀ ਇੰਗਲੈਂਡ ਵਾਲੀ, ਉਹਦੀ ਮੋਹਰ ਲੱਗੀ ਹੋਈ ਆ ਪਾਸਪੋਰਟ ਤੇ, ਲਾਲ ਰੰਗ ਦੇ ਪਾਸਪੋਰਟ ਨੇ ਇਹਨਾਂ ਕੋਲੇ, ਸੂਟਾਂ ਨਾਲ ਦੇ।
ਨਾ ਬਈ। ਅੱਛਾ ਭਾਈ, ਚੱਲ
ਇਹਦੀ ਕੁੜੀ ਦਾ ਨਾਂ ਰਣਜਿੰਦ ਰਾਣੀ ਜਿੰਦਾ।
ਸੇਵਕ ਬਾਈ ਕਿਉਂ, ਸਾਡੇ ਕੋਲ ਤਾਂ ਸਾਡੇ ਕੋਲ ਤਾਂ ਨੀਲੇ ਪਾਸਪੋਰਟ ਨੇ ਸ਼ੇਰ ਵਾਲੇ।
ਇਹ
ਸਾਡੇ ਲਈ ਤਾਂ ਬਾਈ ਕੋਈ ਵੀ ਪਾਸਪੋਰਟ ਨਹੀਂ ਲਿਆ
ਅਸਾਂ ਅਸਾਂ ਗਰੀਬ ਜਿਹੇ ਇੰਡੀਅਨ ਆ ਵਿਚਾਰੇ।
ਸ਼ੇਰ ਦਾ ਤਾਂ ਕੋਈ ਮੁੱਲ ਹੀ ਨਹੀਂ। ਉਹ ਉਹਦੇ ਪ੍ਰਾਹੁਣਾ ਪਿੱਛੇ ਲੁਕੀ ਜਾਂਦਾ, ਲਾਲ ਲਾਲ ਪਾਸਪੋਰਟ।
ਖੜੇ ਲੈ ਪਹਿਲਾਂ ਦੇ ਦਿੱਤੇ ਆ।
ਕਿੰਨੇ ਦੇ ਤੇ ਬਾਈ? ਦੇ ਦੇ ਦੇ, ਜਾਂਦੇ ਹੈ ਨਹੀਂ ਹੈ, ਜਾਂਦੇ ਹੈ ਨਹੀਂ। ਇਹ ਕਹਿੰਦੇ ਬਾਹਰਲੇ। ਸਾਬੀ ਭਾਜੀ ਕੱਢੋ ਦਸਵੰਧ।
ਪਤਾ ਨਹੀਂ ਰੱਬ
ਠੀਕ ਆ।
ਉਹ ਪਤਾ ਕੀ ਹੈ, ਇਹਨਾਂ ਪਿੰਡ ਵਾਲੇ ਦੱਸਦੇ ਨੇ ਵੀ ਬਾਹਰਲੇ ਬੰਦੇ ਦਾ ਪ੍ਰੋਗਰਾਮ ਹੈ, ਹੈ ਖਬਰੀ ਆਪਣੇ ਵਿੱਚ ਹੀ ਹੈ।
ਹਾਂ, ਦੇ ਦੇਣਗੇ, ਦੇ ਦੇਣਗੇ, ਸਾਰੇ ਦੇ ਦੇਣਗੇ।
ਮੈਨੂੰ ਮੈਂ ਮੈਨੂੰ ਇਹ ਲੱਗਦਾ
ਚੰਗਾ, ਇੱਕ ਬੋਲੀ ਪਾ ਕੇ ਬੋਲੀ ਪਾ ਬੋਲੀ ਪਾ ਦੇ ਫਿਰ, ਕੋਈ ਨਾ ਕੋਈ ਸ਼ਗਨਾਂ ਦਾ ਕੁਝ ਪਾ ਦੇ, ਫੇਰ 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 ਤੈਨੂੰ ਪੈਸੇ ਪੱਕੇ।
ਭੂਆ ਦੇ ਪਾ ਦੇ, ਭੂਆ ਦੇ
ਪਾ ਦੇ ਭੂਆ, ਪਾ ਦੇ,
ਭੂਆ ਦੇ ਪਾ ਦੇ।
ਉਧਰੋਂ ਭੂਆ ਕਿ ਨਹੀਂ ਆ ਰਹੇ ਨੇ?
ਪਾ ਪਾ ਛੇਤੀ ਛੇਤੀ।
ਭੂਆ ਰੈਡੀ ਹੋ ਗਈ।
ਏ ਲੋਹੜੀ ਮੁੰਡੇ ਦੀ ਮਾਮੀ ਮੰਡੇਗੀ, ਹੇ ਲੋਹੜੀ ਮੁੰਡੇ ਦੀ ਭੂਆ ਮੰਡੇਗੀ,
ਭੂਆ ਭੂਆ ਹੈ।
ਆਏ ਓਏ ਫੱਫੜਾ, ਓ ਫੱਫੜ, ਓਏ ਆ ਜਾ ਯਾਰ ਫੱਫੜ।
ਫੱਫੜ ਮੰਡੇ ਖੰਡ ਏ ਦਿਲ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਦੇ ਦਿਲ ਮਸਾਲਿਆ। ਏ ਲੋਹੜੀ ਮੁੰਡੇ ਦੀ ਮਾਸੀ ਮੰਡੇਗੀ, ਹੇ ਲੋਹੜੀ ਮੁੰਡੇ ਦੀ ਮਾਸੀ ਕੁੜੀ ਹੈ, ਕੁੜੀ ਦੀ
ਕੁੜੀ ਦੀ ਮਾਸੀ, ਕੁੜੀ ਦੀ ਮਾਸੀ।
ਕੁੜੀ ਦੀ ਮਾਸੀ, ਕੁੜੀ ਨਾ ਕੁੜੀ ਐ, ਅਸੀਂ ਤਾਂ ਧੀ ਦੀ ਲੋਹੜੀ ਕਰ ਰਹੇ ਆ।
ਮਾਸੀ, ਮੁੰਡਾ ਕਿ ਕੁੜੀ ਏ? ਇੱਕ ਹੋਰ ਕੀ ਮੇਰੇ ਨਾਲ ਦੀ ਉਹ ਆ ਜਾਂਦੀ ਨਾਲ ਗਾਂ।
ਯਾਰ ਤੁਸੀਂ ਵਧਾਈ ਲੈਣ ਆ ਗਏ, ਤੁਹਾਨੂੰ ਇਹ ਨਹੀਂ ਪਤਾ ਹਜੇ ਤੱਕ ਵੀ ਕੁੜੀ ਹੈ।
ਮੁੰਡਾ ਕਿ ਕੁੜੀ ਐ?
ਅੱਛਾ, ਗੁੱਡੀ ਆ।
ਆਹ ਆ
ਮਾਸੜ ਮੁੰਡੇ ਖੰਡ ਬੋਰੀਆਂ ਏ ਦਿਲ ਮਸਾਲਿਆ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੀ ਏ ਦਿਲ ਮਸਾਲਿਆ।
ਵਿੱਚ ਬੋਲੀ ਬਦਲਤੀ।
ਚੱਲ ਕੋਈ ਨਹੀਂ, ਦੇ ਦੋ।
ਚੱਲ ਕੋਈ ਨਹੀਂ, ਮੈਂ ਕਹਿੰਦਾ
ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਇਹ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਹਾਂ ਠੀਕ ਹੈ, ਖੁਸ਼ ਆ ਹੁਣ ਤਾਂ?
ਜੈ ਨਾਨਕ ਬਾਬਾ ਤੈਨੂੰ ਬੱਲੇ ਬੱਲੇ ਹੋਏ।
ਬਸ ਨਾਨਕ ਬਾਬਾ ਬੱਲੇ ਬੱਲੇ ਕਰੂਗਾ, ਕੱਲ ਨੂੰ ਪੰਜ ਸੱਤ ਨੂੰ ਹੋਰ ਨਹੀਂ ਸੁਨੇਹਾ ਲਾਉਣਾ।
ਨਾ ਨਾ ਨਾ, ਕੋਈ ਨਹੀਂ।
ਤੁਹਾਨੂੰ ਆ ਮੈਂ
ਚਾਹ ਪਾਣੀ ਛਕ ਲਿਆ?
ਕੋਈ ਨਹੀਂ ਬਾਈ, ਚਾਹ ਪਾਣੀ ਨਾ ਕੋਈ ਨਹੀਂ ਬਾਈ, ਕੋਈ ਨੀ।
ਚਾਹ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ, ਚਾਹ ਪਾਣੀ ਛਕ ਕੇ ਜਾਇਓ, ਠੀਕ ਹੈ? ਚਲੋ ਧੰਨਵਾਦ।
ਮਹਾਰਾਜ ਸਰਦਾਰਾ।
ਰਣਵੀਰ ਵੀ ਕਹਿੰਦੀ ਟਾਟਾ।
ਲੈ ਬਈ ਇਹ ਚੱਲ ਆਪਣੇ ਚਾਹ ਮਨਾਉਣ ਆਉਂਦੇ ਵੀ ਸ਼ਗਨ ਹੋ ਗਿਆ, ਚੱਲ ਵਧੀਆ ਹੈ, ਹਾਸੇ ਠੱਠੇ ਨਾਲ ਲੱਗੇ ਯਾਰ ਐਨ ਆਰ ਆਈ ਬੰਦੇ ਦੇ ਸੰਗ।
ਨਹੀਂ ਨਹੀਂ, ਇਹ ਸ਼ਗਨ ਇਸ ਵਾਰੀ ਹੁਣ ਦਿਖਾਇਆ, ਇਹ ਸ਼ਗਨ ਪੰਜ ਛੇ ਵਾਰੀ ਹੋ ਗਿਆ ਸਵੇਰ ਦਾ।
ਨਾ ਪੰਜ ਛੇ ਵਾਰ ਹੋ ਗਿਆ ਸਵੇਰ ਦਾ ਇਹ ਆ ਆ ਕੇ ਕਹਿੰਦੀਆਂ ਨੇਗੀਆਂ ਨਿਆਲ ਨੀ ਭੈਣ।
ਚੱਲ ਇਹਨਾਂ ਨੂੰ ਵੀ
ਨਾ ਆ ਕੇ ਪਤਾ ਕਹਿੰਦੀ ਆ ਕਿ ਰਿਪਨ ਮੁੰਡਾ ਮੁੰਡੇ ਦੀ ਲੋਹੜੀ ਕਰ ਰਹੇ ਹੋ, ਸ਼ਗਨ ਦੋ।
ਚੱਲ ਇਹਨਾਂ ਨੂੰ ਵੀ ਆਏ ਆ ਚਾਹ ਹੁੰਦਾ ਵੀ ਜਿੱਥੋਂ ਆਸ ਹੁੰਦੀ ਉੱਥੇ ਆ ਕੇ ਬੰਦਾ ਖੜਦਾ ਹੈ ਹਨਾ। ਤੇ ਆਏ ਆਉਂਦੇ ਜਾਂਦੇ ਆ ਸਾਨੂੰ ਐ ਹੁੰਦਾ ਨਾਲ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਵੀ ਛਕਾਈਏ, ਜਿੱਥੇ ਹੋਰ ਪੰਜ ਸੱਤ ਸੌ ਬੰਦਾ ਖਾ ਜੂ, ਪੰਜ ਸੱਤ ਇਹ ਛਕ ਲੈਣਗੇ, ਹੋਰ ਕੀ ਫਰਕ ਪੈਂਦਾ, ਠੀਕ ਹੈ।
ਮਨਜੀਤ ਤੇ ਜਿਹੜਾ ਵੀ ਆਉਂਦਾ ਨਹੀਂ,
ਇਹ ਮਨਜੀਤੇ, ਇਹ ਮਨਜੀਤ ਹੈ ਬਾਈ ਹੁਣ ਤਾਂ, ਓਏ ਮਨਜੀਤੇ।
ਮੈਂ ਕਿਹਾ ਜਿਹੜਾ ਵੀ ਆਉਂਦਾ ਨਹੀਂ ਮਨਜੀਤ ਤੇ।
ਚਲੋ ਜੀ ਰੀਲਾਂ ਰੂਲਾਂ ਬਣਾਈਏ ਯਾਰ ਥੋੜੀਆਂ ਜਿਹੀਆਂ ਹੁਣ।
ਚਲੋ ਚੱਲੀ, ਆ ਜਾਓ ਯਾਰ, ਫੋਟੋ ਫੋਟੋ।
ਇਹ ਸਾਡਾ ਸੋਹਣਾ ਪੁੱਤ ਇੱਥੇ ਬਹੂ ਨਾਲ ਖੇਡੀ ਜਾਂਦਾ ਕੁੱਤਿਆਂ ਖਾਤੇ ਨਾਲ, ਤੇ ਨਾਲ ਜੋਰਾਵਰ ਜੋਰਾਵਰ ਮੱਛੀ ਫੜਨੀ ਹੈ
ਉਹ ਰਣਜੀਤ ਦੇਖਿਆ ਬਹੂ ਉਧਰ ਦੇਖ ਲੋ ਨੂੰ ਬਹੂ ਲਈ।
ਬਾਈ, ਇਹ ਕਹਿੰਦਾ ਮੱਛੀ ਫੜਨੀ ਹੈ ਨਹਿਰ ਚੋਂ, ਫਿਸ਼ ਖਵਾਓ।
ਬਾਈ ਨੂੰ ਪਹਿਲੀ ਕਹਿ ਕੇ ਹਟਿਆ ਕਿ ਧਿਆਨ ਰੱਖਿਓ ਕਿਤੇ ਫੜਨ ਵਾਲੇ।
ਨਹਿਰ ਤੇ ਨਾ ਵਗ ਜੇ ਬਾਈ ਕਿਤੇ।
ਇਹ ਪਿੰਡ ਵਾਲੀ ਨਹਿਰ ਦੇ ਕਿਨਾਰੇ ਪਹੁੰਚ ਗਏ ਜੀ ਹੁਣ ਆਪਾਂ, ਤੇ ਇੱਥੇ ਫੋਟੋ ਸ਼ੂਟ ਕਰਨਾ, ਕਹਿੰਦੇ ਦੋ ਚਾਰ ਰੀਲਾਂ ਬਣਾਉਣੀਆਂ, ਨਵੇਂ ਕੱਪੜੇ ਪਾਏ, ਮਹਿਮਾਨ ਨਾਲ ਆਇਆ ਕਿਉਂ ਐਸੇ ਹੈ।
ਹਾਂਜੀ ਹਾਂਜੀ।
ਤੇ ਨਾਲ ਬਿਹਾਈਂਡ ਦੀ ਸੀਨ 'ਚ ਤੁਹਾਨੂੰ ਇੱਥੇ ਸਵੱਛ ਭਾਰਤ ਵੀ ਦਿਖਾਉਣਾ, ਕਿੰਨਾ ਕਲੀਨ ਕਲੀਨ ਗ੍ਰੀਨ ਭਾਰਤ।
ਜੁੱਤੀ ਬਦਲੋ ਕਿਤੇ, ਸਾਲੀ ਜੁੱਤੀ ਚੱਕ ਲੈ ਕੋਈ। ਅੱਛਾ
ਸਾਲੀ ਸਾਲੀ ਦਾ ਆਪਣੇ ਇੱਥੇ ਕੋਈ ਹੈ ਹੀ ਨਹੀਂ, ਤੇ ਤੁਹਾਨੂੰ ਕਹਿੰਦੇ ਆ ਹੈ।
ਮੈਨੂੰ ਕਹਿੰਦੇ
ਸਾਬੀ ਬਾਈ ਜੀ, ਸਵਿਟਜ਼ਰਲੈਂਡ ਤੁਸੀਂ ਲੱਖ ਰਹਿੰਦੇ ਹੋਵੋਗੇ ਦੁਨੀਆ ਦੇ ਸੋਹਣੇ ਦੇਸ਼ 'ਚ, ਪਰ ਇੰਨਾ ਕਲੀਨ ਦੇਖੋ, ਜਿਹੜਾ ਆਪਾਂ ਲੂਜ਼ਰਨ ਜੋ ਲੂਜ਼ਰਨੇ ਦੇਖਦੇ ਹੁੰਦੇ ਆ ਝੀਲਾਂ ਜੀਆਂ, ਇੱਥੇ ਵੀ ਝੀਲਾਂ ਕਿਨਾਰੇ ਦੇਖੋ ਕਿੰਨੀ ਸਫਾਈ ਆ ਸਾਡੇ, ਆਂਡੇ ਉਂਡੇ ਸਿੱਟੇ ਪਏ ਹੈ। ਬਾਈ ਆ ਪੂਲਾ ਪੂਲਾ ਤੋੜ ਕੇ ਦਿਓ। ਹਾਂ ਇੱਥੋਂ ਮੈਂ ਤੋੜਦਾ।
ਰਿਪਨ ਬਾਈ, ਖੁਸ਼ੀ ਬਣ ਕਿੱਦੇ ਦੀ ਕਹਿੰਦੀ ਸੀ ਬਾਈ ਲੋਹੜੀ ਤੇ ਵੀਰੇ ਕਦੋਂ ਪੂਲੇ ਇਕੱਠੇ ਕਰਿਓ।
ਹਾਂਜੀ ਖੁਸ਼ ਖੁਸ਼ੀ ਕਹਿੰਦੇ ਕਹਿੰਦੇ ਲੋਹੜੀ ਤੇ ਡੈਕੋਰੇਸ਼ਨ ਪੂਲਿਆਂ ਦੀ ਚਾਹੀਦੀ। ਮੈਂ ਕਿਹਾ ਪੂਲੇ ਇੱਥੋਂ ਹੀ ਲੈ ਜਾਂਗੇ ਵੱਧ।
ਤੇ ਬਾਈ ਇੱਥੋਂ ਹੀ ਮਿਲ ਗਏ ਪੂਲੇ, ਲੈ ਲਓ ਇਹਦੇ ਮਰਜ਼ੀ ਲੈ ਲਓ।
ਇਹ ਪੂਲਾ ਜੀ ਤੁਹਾਨੂੰ ਰੀਲ 'ਚ ਦਿਖੂਗਾ, ਇਹ ਇਹ ਪੂਲਾ ਫੜ ਕੇ ਹੁਣ ਐ ਆਵਾਂਗੇ, ਸਹੀ ਹੈ ਨਾ? ਚਲੋ ਜੀ, behind the scenes camera action, ਕੀ ਕਹਿੰਦੇ ਹੁੰਦੇ ਨੇ ਬਾਈ, camera camera ready action ਐ।
three take one. ਆ ਫਨੀ ਸੀ।
ਉਹ ਸਹੀ ਸੀਗਾ। ਆ ਦਿਖਾਇਓ।
ਆ ਠੀਕ ਹੈ। ਹਾਂਜੀ ਹਾਂਜੀ, ਸੈਂਟਰ 'ਚ ਖੜ ਜਾਓ ਤੁਸੀਂ।
ਮੈਂ
ਅਸੀਂ ਨਾ ਬਾਈ ਥੋੜਾ ਜਿਹਾ ਤੁਰ ਕੇ ਆਵਾਂਗੇ, ਥੋੜਾ ਜਿਹਾ ਤੁਰ ਕੇ ਆਵਾਂਗੇ, ਉਵੇਂ ਬਣਾਉਣੇ, ਠੀਕ ਹੈ?
ਹੂੰ ਮੈਂ ਤਾਂ ਨਹੀਂ ਸੇਵਕ ਬਾਈ ਵਿੱਚ ਆ ਰਿਹਾ।
ਆ ਰਹੇ ਹਾਂ।
ਕੋਈ ਨਹੀਂ, ਆ ਜਾਣ ਦੋ ਯਾਰ, ਇਹ ਬਿਹਾਈਂਡ ਦੀ ਸੀਨ ਹੈ, ਫੋਟੋਗ੍ਰਾਫਰ ਵੀ ਵਿੱਚ ਆਊਗਾ ਬਾਈ।
ਚਲੋ
ਸਿੱਧਾ ਰੱਖੋ ਐ, ਉਹ ਲੱਗਾਂਗੇ। ਹਾਂ ਐਦਾਂ, ਠੀਕ ਹੈ। ਤਿੰਨ ਦੋ ਇੱਕ ਸਟਾਰਟ।
ਸਪੇਸ ਹੈਗੀ ਆਪਾਂ ਤੋਂ ਤੁਰਨ ਲਈ। ਚਲੋ ਤੁਸੀਂ ਚੁੰਨੀ ਵੀ ਸੈੱਟ ਕਰੋ।
ਸਹੀ ਹੈ।
ਆ ਬੂਟੇ ਕਿੱਥੇ ਰਹਿ ਗਏ? ਹੋਰ ਹੋਰ ਸੀਨ ਆ ਤਾਂ ਯਾਰ ਫਿਰ ਵੈਸੇ ਤਾਂ ਹਨਾ।
ਹਾਂਜੀ, ਆ ਪੂਲੇ ਵਾਲੀ।
ਆ ਪੂਲੇ ਕੱਚ ਚ ਤੇ ਲੈ ਗਲਤ ਹੋ ਗਿਆ ਥੋੜਾ ਜਿਹਾ ਹਨਾ। ਹਾਂ, ਇੱਕ ਆ ਬਸ ਇੱਥੋਂ ਮੈਂ ਇਹ ਕਰਨਾ, ਇੱਕ ਰੀਟੇਕ ਹੋਰ ਕਰਦੇ ਹਾਂ, ਠੀਕ ਹੈ?
ਇਹਨੂੰ ਇਹ ਹੱਥ 'ਚ ਹੀ ਰੱਖਣਾ ਸੀ।
ਇੱਕ ਰੀਟੇਕ, ਚਲੋ ਜਸਟ ਵਨ ਰੀਟੇਕ ਹੋਰ ਬਈ, ਚਲੋ
ਕਿੰਨੀ ਕੁ ਬਣਾਓਗੇ?
ਘਰ ਦੇ ਕੈਮਰਾਮੈਨ ਨੇ ਸਾਡੇ।
ਚਲੋ ਚਲੋ ਚਲੋ। ਇਹ ਦੋ ਮੁੰਡੇ ਸੇਵਾ ਤੇ ਜੀ ਪੂਰਾ ਲੱਗੇ ਹੋਏ ਆ, ਇਹ ਬਾਈ ਸੇਵਕ ਤੇ ਇਹ ਬਾਈ ਜੱਸਾ ਧਨੌਲਿਓ।
ਚਾਹ ਪੀਣੀ ਆਪਣੇ?
ਆ ਸੇਵਕ ਦੀ ਇੱਕ ਨਾ ਵੱਡੀ ਗੱਲ ਦੱਸਦਾ ਤੁਹਾਨੂੰ। ਸੇਵਕ ਆ ਜਾ ਬਾਈ, ਨਾਲ ਮਾੜਾ ਜਿਹਾ ਦਿਖਾ ਕੇ ਲਈਏ।
ਦੱਸੋ ਬਈ।
ਇਹ ਪੈ ਕਹਿੰਦੇ ਇੱਥੇ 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 ਕਹਿੰਦੇ ਪੈਲਸ ਬਣਾਉਣਾ ਨਾ ਤਾਂ ਕਰਕੇ ਤੇ ਉਹ ਤੇ ਆਜੋ ਆਜੋ ਮਾੜਾ ਜਿਹਾ।
ਚਾਹ ਤਾਂ ਪਿਆ ਦੀ ਬਈ, ਚਾਹ ਤਾਂ ਪਿਆ ਦੀ ਬਈ। ਪੈਲਸ ਨੂੰ ਬਈ ਉੱਤੋਂ ਦੀ ਬਣਾਵਾਂਗੇ। ਚਾਹ ਤਾਂ ਲਿਆ ਬਈ ਚਾਹ।
ਇਹ ਮੈਂ ਤੁਹਾਨੂੰ ਇੱਧਰ ਮੈਂ ਕਿਹਾ ਦਿਖਾ ਕੇ ਲਈਏ ਯਾਰ।
ਉਹ ਚਾਹ ਚਾਹ ਬਣੇ ਫੜ, ਗਲਾਸ ਫੜਾ ਤੂੰ ਬਣੇ ਜੱਥੇ ਦਾ। ਚਾਹ ਪਿਓ, ਚਾਹ ਪਿਉਣੇ ਆ ਗਰਮ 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 ਚਾਹ ਪਿਉਣੇ ਆ।
ਪ੍ਰਾਹੁਣੇ ਕਿਵੇਂ ਕੁੰਗੜੇ ਜਾਂਦੇ ਨੇ, ਪ੍ਰਾਹੁਣਿਆਂ ਨੂੰ ਚਾਹ ਦਿਓ। ਪ੍ਰਾਹੁਣੇ ਕੁੰਗੜੇ ਜਾਂਦੇ ਨੇ, ਪ੍ਰਾਹੁਣੇ ਚਾਹ ਦਿਓ। ਇੱਧਰ ਇੱਧਰ ਆਓ ਖੁਸ਼ੀ, ਇੱਧਰ ਤੁਹਾਨੂੰ ਆਹ ਕੀ ਲਿਖਿਆ, ਨਗਰ ਕੌਂਸਲ ਬਰਨਾਲਾ। ਇਹ ਲੇਡੀਜ਼ ਜੈਂਟ ਸਾਰਾ ਇਹ ਪੂਰਾ ਪ੍ਰਬੰਧ ਕੀਤਾ ਹੈ। ਕਹਿੰਦੇ ਜੀ ਸਭ ਤੋਂ ਵੱਡੀ ਪ੍ਰੋਬਲਮ ਪਤਾ ਸਾਨੂੰ ਇੱਥੇ ਕੀ ਆ ਰਹੀ ਹੈ? ਤੇ ਇੱਥੇ ਆ ਰਹੀ ਹੈ ਜੀ ਇੱਕ ਤਾਂ ਪਾਰਕਿੰਗ ਦੀ ਤੇ ਦੂਜੀ ਆ ਰਹੀ ਹੈ ਬਾਥਰੂਮ ਦੀ। ਮਤਲਬ ਪੈ ਹੁਣ ਸਾਨੂੰ ਇਹ ਪਤਾ ਲੱਗਿਆ ਵੀ ਪੈਲਸ ਦੀ ਖਾਸੀਅਤ ਕੀ ਹੁੰਦੀ ਹੈ ਉਹਦੇ ਪਾਰਕਿੰਗ, ਕਿਉਂਕਿ ਰਾਤ ਨੂੰ ਮੈਨੂੰ ਲੱਗਦਾ ਕਿੰਨਾ ਸੌ ਕੁ ਗੱਡੀ ਤਾਂ ਆਉਣੀ ਹੈ ਹਨਾ, ਤੇ ਅੱਜ ਰਾਤ ਨੂੰ ਨਹੀਂ ਕੱਲ੍ਹ ਨੂੰ ਪ੍ਰੋਗਰਾਮ ਜਦੋਂ ਚੱਲ ਪਿਆ ਤੇ ਫਿਰ ਜੀ ਤਾਂ ਕਰਕੇ ਸਮੱਸਿਆ ਹੋਣੀ ਮੈਨੂੰ ਲੱਗਦਾ। ਤੇ ਆਹ ਬੰਦੇ ਲੱਗੇ ਹੋਏ ਆ, ਬਾਥਰੂਮ ਲਿਆਂਦੇ ਆ। ਸੇਵਕ ਬਾਈ ਆ ਜਾਓ ਯਾਰ। ਇਹ ਨਾ ਬਾਈ ਸਾਹਿਬ ਨੇ ਨਗਰ ਕੌਂਸਲ ਬਰਨਾਲੇ ਤੋਂ ਪਰਮਿਸ਼ਨ ਲੈ ਕੇ ਸਾਰਾ ਪਰਮਿਸ਼ਨਾਂ ਦਵਾ ਕੇ ਫੇਰ ਕੰਮ ਕਰਾਇਆ। ਬੰਦੇ ਲੱਗੇ ਹੋਏ ਆ,
ਕੋਈ ਨਾ ਕਰਦਾ ਮੈਂ ਇੱਕ ਮਿੰਟ।
ਬਿਜ਼ੀ ਨੇ, ਬਿਜ਼ੀ ਬੰਦੇ ਯਾਰ। ਇਹ ਆਪਣੀ ਕੁਰਸੀ ਆ ਗਈ ਜੀ ਜਿਹਦੇ ਤੇ ਕੱਲ੍ਹ ਨੂੰ ਮਹਿਮਾਨਾਂ ਨੇ ਬਿਰਾਜਮਾਨ ਹੋਣਾ। ਇਹ ਬਿਹਾਈਂਡ ਦੀ ਸੀਨਸ ਆ ਸਾਰੇ। ਉਹ ਗੱਡੀਆਂ ਜੋ ਲਾਹੀ ਜਾ ਰਹੀ ਹੈ। ਪੰਜ ਸੱਤ ਦਿਨ ਹੋ ਗਏ ਟਰੱਕਾਂ ਦੇ ਟਰੱਕ ਭਰ ਕੇ ਸਮਾਨ ਦੇ ਆਈ ਜਾਂਦੇ ਆ। ਆ ਬਾਈਆਂ ਦੀ ਹਿੰਮਤ ਆ ਯਾਰ, ਇੰਨੀ ਠੰਡ 'ਚ ਲੱਗੇ ਹੋਏ ਆ ਸਾਰੇ। ਵਿੱਚ ਹੀ ਥੋੜਾ ਜਿਹਾ ਖਲਾਰਾ ਪਿਆ ਹੋਇਆ ਹੈ ਮਿਸਤਰੀਆਂ ਦਾ, ਕੰਮ ਚੱਲਦਾ ਨਾ ਕਿਉਂਕਿ ਹਜੇ ਘਰ ਦਾ। ਉੱਥੇ ਇਹ ਡੀਜੇ ਲੱਗ ਜਾਣਾ ਤੇ ਇੱਧਰ ਜਾਗੋ ਲੱਗ ਜਾਣੀ ਹੈ।
ਹਜੇ ਤਾਂ ਇਹ ਇੱਕ ਪਰਸੈਂਟ ਦਿਸ ਰਿਹਾ ਜਿਹੜਾ ਕੁਛ ਅਸੀਂ ਸੋਚਿਆ ਹੋਇਆ।
ਉਹ ਬਾਈ ਬਣਾਉਂਗੇ ਗੱਲ ਪੂਰੀ ਬਣਾਉਂਗੇ? ਇਹ ਬਾਈ ਜੀ ਲੱਗੇ ਹੋਏ ਨੇ ਯਾਰ ਪੂਰੇ। ਇਹ ਬਾਈ ਨੇ ਨਾ ਜਿਹੜੇ ਬਾਈ ਕਿੰਨੇ ਤਰੀਕ ਦੇ ਲੱਗੇ ਹੋਏ ਹੋ?
ਕਿੰਨੀ ਤਰੀਕ ਦੇ ਆ ਇਹ?
ਹੈ ਇੱਕ ਖੜ ਕੇ ਗੱਲ ਤਾਂ ਕਰ ਲੈ ਯਾਰ, ਭੱਜਿਆ ਕਾਹਤੋਂ ਜਾਣਾ?
ਇੱਕ ਤੋਂ ਵੀਰੇ।
ਦੋ ਮਿੰਟ ਕ ਲੇਟ ਹੋ ਜਾਣਾ, ਕਾਹਲੀ ਹੈ।
ਕਾਹਲੀ ਅਗਲੇ ਨੂੰ ਕਾ ਅੱਜ ਰਾਤ ਤੱਕ ਡਨ ਡਨ ਕਰਨਾ ਹੈ।
ਹਾਂਜੀ, ਡਨ ਕਰਨਾ।
ਇੱਕ ਇੱਕ ਤਰੀਕ ਨੂੰ ਆਏ ਸੀਗੇ, ਇੱਕ ਨੂੰ ਅੱਜ ਕਿੰਨੀ ਹੋ ਗਈ?
ਹਾਂਜੀ ਬਈ। ਅੱਜ ਕਿੰਨੀ ਹੈ? ਚਾਰ
ਸੱਤ।
ਸੱਤ ਹੋ ਗਈ ਤੇ ਡੇਟ ਵੀ ਭੁੱਲ ਗਏ।
ਸੱਤ ਤਰੀਕ ਆਈ, ਹੁਣ ਦਿਨ ਦਿਨ ਰਾਤ ਲੱਗੇ ਹੋਣੇ ਜੀ।
ਹਾਂਜੀ, ਕੱਲ ਰਾਤ ਬਾਰਾਂ ਵਜੇ ਤੱਕ ਬਾਰਾਂ ਵਜੇ ਤੱਕ ਲੱਗੇ ਰਹੇ ਯਾਰ ਬੰਦੇ ਹੈ, ਖਿੱਚ ਕੇ ਕੰਮ ਕਰੀ ਜਾਂਦੇ।
ਨੀਂਦ ਆਈ, ਹੁਣ ਦੱਸੋ ਕੀ ਕਰੀਏ?
ਟੈਂਟ ਵੱਡਾ ਸੀ ਨਾ, ਕੰਮਕਾਰ ਵੱਡਾ ਹੈ ਤਾਂ ਕਰਕੇ।
ਨਹੀਂ ਨਹੀਂ, ਮਿਹਨਤੀ ਆ ਪੂਰੇ ਤੇ।
ਹਾਂਜੀ,
ਵੱਧ ਗਿਆ ਥੋੜਾ ਜਿਹਾ ਸਿਸਟਮ ਨਾ, ਤਾਂ ਕਰਕੇ
ਹੁਣ ਕੀ ਕਰੀਏ, ਚੂਜ਼ੀ ਵਾਲੇ ਆ ਅਸੀਂ ਅਸਲ 'ਚ ਨਾ, ਨੈੱਟ ਤੇ ਚੀਜ਼ਾਂ ਹੀ ਇੰਨੇ ਹੁੰਦੇ ਨੇ, ਐਂ ਹੁੰਦਾ ਆਹ ਕੰਮ ਕਰਾਉਣਾ, ਆਹ ਕੰਮ ਕਰਾਉਣਾ, ਸੋ ਤਾਂ ਕਰਕੇ ਹੁੰਦਾ।
ਹਾਂਜੀ, ਚਲੋ ਚਲੋ ਬਾਈ, ਖਿੱਚ ਦੋ ਕੰਮ।
Thank you ਵੀਰੇ, thank you.
ਇਹ ਕੱਲ ਨੂੰ ਬਾਕੀ ਪਤਾ ਲੱਗਣਾ, ਇਹ ਬਿਹਾਈਂਡ ਦੀ ਸੀਨ ਆ ਸਾਰੇ।
ਰਿਪਨ,
ਹਾਂਜੀ,
ਮੈਂ ਕਿਹਾ ਉਹ ਜਿਹੜੇ ਮੰਜੇ ਜਿਹੇ ਪਏ ਨੇ, ਦੇਖ ਕੇ ਕਹਿੰਦੇ ਮੰਜਿਆਂ ਦਾ ਕੀ ਕੰਮ ਹੈ ਇੱਥੇ।
ਹੂੰ
ਹੋਰ ਵੀ ਬਹੁਤ ਚੀਜ਼ਾਂ ਇਹੋ ਜਿਹੀਆਂ ਆਉਣੀਆਂ ਜਿਹੜੀਆਂ ਨਵੀਆਂ ਦੇਖਣ ਨੂੰ ਮਿਲਣਗੀਆਂ।
ਲੋਹੜੀ ਆਣੀਆਂ
ਸਾਰਾ ਆਪਣਾ ਪ੍ਰੋਗਰਾਮ ਲੋਹੜੀ ਤੇ ਸੱਭਿਆਚਾਰਕ ਨੂੰ ਰਿਪਰੈਜ਼ੈਂਟ ਕਰਦਾ ਹੋਊਗਾ, ਹਨਾ।
ਖਾਸ ਹੋਊਗਾ। ਆ ਭਾਜੀ ਆਪਣਾ ਘਰ ਬਣ ਰਿਹਾ ਹੈ, ਘਰ ਦੀ ਫੋਟੋ ਮੈਂ ਇੱਥੇ ਪਾ ਦੂੰਗਾ ਥੋੜੀ ਜੀ, ਕਿਹੋ ਜਿਹਾ ਬਣ ਰਿਹਾ ਤੇ ਤੁਹਾਨੂੰ ਪਤਾ ਲੱਗ ਜਾਊਗਾ। ਤੇ ਇਹਨੂੰ ਕੰਪਲੀਟ ਹੋਣ ਨੂੰ ਦੋ ਸਾਲ ਹੋਰ ਲੱਗਣੇ ਆ। ਇਧਰ ਭਾਜੀ ਗੁਣਵੀਰ ਸਿੰਘ ਜੀ ਆ ਗਏ ਸਾਡੇ। Hello Gunveer, how are you? ਕਿੱਦਾਂ, ਠੀਕ ਆ? ਵਧੀਆ। ਹੋਰ ਬਾਈ ਜਗਸੀਰ ਠੀਕ ਠਾਕ ਆ? ਅੱਗੇ ਅੱਗੇ ਖੁਸ਼ੀ ਆ ਜਾਓ, ਅੱਗੇ ਮਾੜਾ ਜਿਹਾ ਦਿਖਾ ਕੇ ਆਈਏ ਸਾਰਿਆਂ ਨੂੰ ਬੰਦੇ ਨੂੰ। ਜਿਹੜੇ ਆਹ ਬੰਦੇ ਖੜੇ ਆ ਜੀ, ਇਹ ਸੈਂਟਾਸ, ਤੇ ਇਹਨਾਂ ਦੀ ਡਿਊਟੀ ਲੱਗੀ ਹੋਈ ਹੈ। ਕੀ ਲਿਆਉਣ ਤੇ ਲੱਗੀ ਤੁਹਾਡੀ ਡਿਊਟੀ? ਸਮਾਨ, ਹਲਵਾਈ ਨੂੰ ਸਾਰਾ ਸਮਾਨ ਇਹਨਾਂ ਦੇਣਾ। ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ, ਵਧੀਆ ਬਹੁਤ ਵਧੀਆ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਹੋ ਤੁਸੀਂ? ਕੰਮ ਢਿੱਲਾ ਹੋਇਆ ਅੱਜ ਥੋੜਾ ਜਿਹਾ
ਨਹੀਂ ਨਹੀਂ, ਬੰਦੇ ਦੋ ਸੌ ਰੋਟੀ ਖਾ ਗਏ ਜੀ, ਦੋ ਸੌ ਬੰਦਾ ਰੋਟੀ ਖਾ ਗਏ ਜੀ।
ਹੈ। ਦੋ ਸੌ ਬੰਦਾ ਰੋਟੀ ਖਾ ਗਿਆ, ਢਿੱਲਾ ਰੱਖਿਆ ਕੰਮ।
ਹਾਂਜੀ ਹਾਂਜੀ ਸਰ, ਸਰ ਸੱਤਰ ਅੱਸੀ ਕਹਿੰਦੇ ਸੀ, ਦੋ ਸੌ ਬੰਦਾ ਰੋਟੀ ਖਾ ਗਿਆ ਜੀ।
ਕੱਲ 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 ਨੂੰ ਨਾ ਢਿੱਲਾ ਹੋ ਜੇ, ਚੱਕ ਦਾਂਗੇ ਫਟੇ।
ਕੱਲ੍ਹ ਨੂੰ ਚੱਕ ਦਾਂਗੇ ਫੱਟੇ ਜੀ।
ਨਹੀਂ, ਆਪਾਂ ਇਹਨੂੰ ਰੋਟੀ ਖਾਣਾ ਨਹੀਂ, ਆਪਾਂ ਇਹਨੂੰ ਐ ਕਹਿ ਸਕਦੇ ਵੀ ਲੰਗਰ ਛਕਿਆ ਸੀ।
ਪ੍ਰਸ਼ਾਦ ਲੰਗਰ, ਪ੍ਰਸ਼ਾਦੇ
ਬਈ ਐਂ ਨਹੀਂ ਕੀ
ਦੋ ਸੌ
ਪਾਣੀ ਵਾਲਾ,
ਪਤਾ ਕੀ ਜਿਹੜਾ ਇਹ ਕਹਿੰਦਾ ਬਾਈ ਕਹਿੰਦਾ ਨਾ, ਬਾਈ ਕਹਿੰਦਾ ਐ ਬਈ ਉਹ ਕਰਾਂਗੇ ਆਪਾਂ ਗਰਮ ਗਰਮ ਰੋਟੀ ਖਾਵਾਂਗੇ ਕਹਿੰਦਾ ਨਾਲ ਦੀ ਨਾਲ, ਤਾਂ
ਪਹਿਲਾਂ ਆਪਾਂ ਸੇਵਾ ਕਰਨੀ ਸੀ ਥੋੜੀ ਜੀ।
ਹਾਂ
ਅੱਜ ਤਾਂ ਬਈ ਮੈਨੂੰ ਇੰਨੀ
ਕਰਕੇ ਗਰਮ ਗਰਮ ਰੋਟੀ ਖਾਈ ਆ।
ਤਵੀ ਤੋਂ
ਗਰਮ ਰੋਟੀ ਮਿਲੀ, ਪਹਿਲਾਂ ਮੈਨੂੰ ਮਿਲੀ ਅੱਧੀ ਰੋਟੀ, ਫਿਰ ਮੈਨੂੰ ਇੱਕ ਰੋਟੀ, ਫਿਰ ਫੇਰ ਇੱਕ ਰੋਟੀ, ਉਹ ਸਾਰੀ
ਗਰਮ ਗਰਮ ਆਈ ਬਣੇ ਰੋਟੀ, ਗਰਮ
ਗਰਮ ਗਰਮ।
ਪਰ ਰੋਟੀ ਗਰਮ ਆਈ, ਉਹ
ਗਰਮ ਗਰਮ ਰੋਟੀ ਗਰਮ।
ਚਲੋ ਖੁਸ਼ੀ ਅੰਦਰ ਚਲੀਏ।
ਸਬਜ਼ੀ ਬਹੁਤ ਸਵਾਦ ਸੀ ਵੈਸੇ ਮਟਰ ਪਨੀਰ ਵਾਲੀ।
ਚਲ ਅੰਦਰ ਬਾਈ ਤੇਰਾ ਮਾੜਾ ਜਿਹਾ ਦਿਖਾ ਕੇ ਲਿਆਈਏ ਸੈਟਅਪ ਘਰ ਦੇ ਅੰਦਰ।
ਹੂੰ
ਜਿਵੇਂ ਨਾ ਘਰ ਦਾ ਪਹਿਲਾ ਪ੍ਰੋਗਰਾਮ ਸੀਗਾ ਕਹਿੰਦੇ, ਤੇ ਫਿਰ ਘਰ ਦੇ ਅੰਦਰ ਹੀ ਇੱਥੇ ਹੀ ਚਲਾਇਆ ਕੰਮ।
ਆਈ ਰੈਡੀ,
ਇਹ ਬੰਦੇ ਲੱਗੇ ਹੋਏ ਜੀ ਆਪਣੇ, ਇਹ ਮੇਨ ਇਹ ਮੇਨ ਮੇਨ ਸ਼ੈਫ ਨੇ ਜੀ ਸਾਡੇ ਪ੍ਰੋਗਰਾਮ ਦੇ। ਹੈਂ ਲੱਗ ਠੀਕ ਹੈ, ਲੱਕੀ ਹਲਵਾਈ, ਲੱਕੀ ਲੱਕੀ ਕੰਮ ਕਰਿਓ ਸਾਡੇ ਲਈ।
ਲੱਕੀ ਹਲਵਾਈ ਜੀ, ਵਧੀਆ ਕਰਾਂਗੇ ਜੀ, ਇੱਕ ਨੰਬਰ।
ਉਹ ਦੇਖੋ ਆਲੂ ਛਿੱਲੀ ਜਾਂਦੇ।
ਪੂਰਾ ਲੱਗਿਆ ਹੋਇਆ ਜੋਰਾਂ ਸ਼ੋਰਾਂ ਦੇ ਕੰਮ ਕਰ।
ਹਾਂ ਜ਼ੋਰ ਜੋਰਾਂ। ਕਿੱਦਾਂ ਭਾਜੀ, ਆਲੂ ਵੱਢਣ ਲੱਗੇ ਹੋਏ ਹੋ ਪੂਰੇ? ਆਹ ਦੇਖ, ਇਹ ਜਿਹੜੀਆਂ ਤੁਹਾਨੂੰ ਕੱਲ ਨੂੰ ਨਾ ਆ ਖੁੰਬਾਂ ਖਾਣ ਨੂੰ ਮਿਲਣਗੀਆਂ, ਇਹ ਖੁੰਬਾਂ ਆ ਪਈਆਂ, ਇਹਨੂੰ ਮਸ਼ਰੂਮ ਬਣ ਜਾਣਾ ਕੱਲ ਨੂੰ, ਅੱਜ ਖੁੰਬਾਂ ਨੇ ਇਹ।
ਸਾਰੀਆਂ ਸਾਡੀਆਂ ਅੱਖਾਂ ਵਿੱਚ ਦੀ ਹੋ ਕੇ ਲੰਘਣਗੀਆਂ।
ਸਹੀ ਗੱਲ ਹੈ। ਚਲੋ ਖਿੱਚ ਕੇ ਰੱਖੋ ਕੰਮ, ਠੀਕ ਹੈ ਇਹ ਜੀ। ਸਾਰੇ ਕਮਰੇ 'ਚ ਕੋਈ ਨਾ ਕੋਈ ਬੰਦਾ ਵੜਿਆ ਹੋਇਆ ਸੀ। ਦੇਖੋ ਇੱਥੇ ਪ੍ਰਸ਼ਾਦੇ ਹੋਏ ਤੇ ਹੁਣ ਆਪਾਂ ਨਾਲ ਗੋਭੀ ਗੋਭੀ ਚੀਰੀ ਜਾ ਰਹੀ ਹੈ।
ਗਰਮਾ ਗਰਮ ਪ੍ਰਸ਼ਾਦੇ।
ਹੁਣ ਆਪਾਂ ਤੁਹਾਨੂੰ ਜੀ ਬਾਹਰ ਲੈ ਕੇ ਚੱਲਦੇ ਹਾਂ, ਤੇ ਐਦੂ ਬਾਅਦ ਜੀ ਆਪਾਂ ਤੁਹਾਨੂੰ ਬਾਹਰ ਲੈ ਕੇ ਚੱਲਦੇ ਹਾਂ ਇਧਰਲੇ ਪਾਸੇ ਨੂੰ।
ਹੁਣ ਇਹ ਤੋਂ ਬਾਅਦ ਰਿਪਨ ਗੋਭੀ ਚੀਰਨਗੇ ਨਾਲ ਨਾਲ।
ਆ ਜਾਓ।
ਹੋ ਦੇਖੋ ਪੌੜੀਆਂ ਪੂੜੀਆਂ ਚੱਕੀਆਂ ਹੋਈਆਂ ਹੈ। ਰਣਜਿੰਦ ਵਿਚਾਰੀ ਸਾਡੀ, ਜਿਹਨੂੰ ਮਰਜ਼ੀ ਰਣਜਿੰਦ ਨਾਲ ਖੇਡਣ ਲਾ ਦੋ, ਉਧਰ ਹੀ ਲੱਗੀ ਰਹਿੰਦੀ, ਉਧਰ ਹੀ ਖੇਡੀ ਜਾਂਦੀ ਹੈ।
ਐ ਨਹੀਂ ਲੱਗੀ ਰਹਿੰਦੀ, ਮਸਾ ਲਾਈ ਆ ਖੇਡਣ।
ਆਜੋ ਆਜੋ, ਤੇ ਬੰਦੇ ਸੇਵਾ ਤੇ ਲੱਗੇ ਹੋਏ ਆ ਖਾਸ ਆਪਣੇ। ਭਜੋ ਭਜੋ, ਇਧਰ ਬਰਤਨ ਸਾਫ਼ ਕੀਤੇ ਜਾ ਰਹੇ ਆ। ਇਧਰ ਮਾਤਾ ਜੀ ਆ ਗਏ, ਇਹਨਾਂ ਦੀ ਬਹੁਤ ਜ਼ਿੰਮੇਵਾਰੀ ਹੈ, ਬਹੁਤ ਜ਼ਿੰਮੇਵਾਰੀਆਂ ਨਿਭਾ ਰਹੇ ਨੇ ਇਹ।
ਮਾਤਾ ਜੀ ਸਿਰਫ ਆਰਡਰ ਮਾਰਦੇ ਨੇ।
ਇਹ ਆ ਗਿਆ ਜੀ, ਇਹ ਆਪਣੇ ਜੀ ਸਾਰਾ ਸੇਵਾ 'ਚ ਲੈ ਰਹੇ ਨੇ ਤੇ ਬਰਤਨਾਂ ਦੀ ਹੋਰ ਸਾਰਾ ਸਾਰਾ ਇਹ ਇਧਰੋਂ ਸਾਂਭਿਆ ਜਾ ਰਿਹਾ। ਠੀਕ ਹੈ ਜੀ, ਘਰ ਦੇ ਇਕੱਲੇ ਇਕੱਲੇ ਮੈਂਬਰ ਦੀ ਸਾਰਿਆਂ ਦੀ A to Z ਅੱਜ ਹਾਜ਼ਰੀ ਲੱਗ ਰਹੀ ਹੈ। ਹਾਂਜੀ ਭਾਜੀ, ਤੁਹਾਨੂੰ ਕੀ ਹੁਣ ਟੈਚੀ ਤੁਸੀਂ ਕਾਹਦੇ ਚੱਕੀ ਫਿਰਦੇ ਆ?
ਅਸੀਂ ਤੁਹਾਡੇ ਲਈ ਗੱਡੀ 'ਚ ਰੱਖਣੀ।
ਇੱਕ ਤਾਂ ਯਾਰ ਲਹੂ ਪੀਣ ਵਾਲੇ ਬੰਦੇ ਬਹੁਤ ਆ ਯਾਰ। ਚਾਬੀ ਮੇਰੇ ਕੋਲ ਇਹਦੀ ਇਹ ਇੰਨਾ ਰਹੀਆਂ ਇਹਨੇ ਤਪਾ ਲਿਆ ਯਾਰ, ਕਦੇ ਟੈਚੀ ਇਹਨਾਂ ਦਾ ਇੱਧਰ ਕੜੀਸ ਲੈ, ਕਦੇ ਇੱਧਰ ਕੜੀਸ ਲੈ।
ਇੱਕ ਤਾਂ ਯਾਰ ਅੱਜ ਆ ਇੰਨਾ ਰਾਈਆਂ ਨੇ ਖਾ
ਕਦੇ ਆਉਂਦੇ ਨਹੀਂ, ਕਦੇ ਵਿਹਲੋ ਆ ਜਾਂਦੇ।
ਆਹ
ਉਧਰ ਵੀ ਦਿਖਾਓ ਜੀ ਵੀ ਮੇਨ ਸਮਾਨ ਪਿਆ ਜਿਹੜਾ ਰਣਜੀਤ ਦੀ ਮੰਮੀ ਦਾ।
ਰਣਜਨ ਦੀ ਮੰਮੀ ਦਾ ਲਹਿੰਗਾ ਆ ਗਿਆ ਜੀ ਕਹਿੰਦੇ, ਤੇ ਕੱਲ ਨੂੰ ਲਹਿੰਗਾ ਪਾਇਆ ਜਾਣਾ।
ਹੁਣ ਅਸੀਂ ਦੱਸਦੇ ਆ ਕਿਸੇ ਤੇ।
ਇਹ ਭਾਜੀ ਤੁਹਾਡੇ ਐਨ ਆਰ I ਦੇ ਟੈਚੀ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ, ਫਿਰ ਤਾਂ ਵਧੀਆ ਸਮਾਨ ਸਮੂਨ ਹੂ ਲੈ ਕੇ ਫੁਰਰ ਹੋ ਜਾਈਏ ਕਿਤੇ। ਸਹੀ ਹੈ ਨਾ? ਲੰਮੇ ਪਾ ਦਿਓ।
ਰਿਪਨ, ਇਹ ਤਾਂ ਦੱਸ ਦੋ ਵੀ ਮੰਮੀ ਦਾ ਲਹਿੰਗਾ ਆ ਗਿਆ ਪਰ ਪਾਪਾ ਦੀ ਪੱਗ ਨਹੀਂ ਬਣੀ ਹਜੇ ਤੱਕ।
ਪਾਪਾ ਜੀ ਪੱਗ ਅੱਜ ਲੈਣ ਚੱਲੇ ਆ, ਬਰਨਾਲੇ ਲੈ ਕੇ ਆਉਣਗੇ।
ਐ ਤਾਂ ਮੰਮੀ ਦੇ ਮਹਿੰਦੀ ਦੇ ਲਵਾ ਕੇ ਲਿਆਉਣੇ ਆ।
ਸਾਬੀ ਭਾਜੀ ਇਹ ਇੱਥੇ ਪਿਆ ਰਹਿਣ ਤੋਂ ਕੋਈ ਨਹੀਂ, ਕੁਛ ਨਹੀਂ ਹੁੰਦਾ, ਐਦਾਂ ਹੀ ਲੱਗ ਜਾਣੀ।
ਇਹ ਚ ਦੇਖੋ ਕੱਪੜੇ ਨਾ।
ਆ ਜਾਓ। ਪਹਿਲਾਂ ਮੈਨੂੰ ਐਂ ਦੱਸੋ, ਪਾਰਕ ਪੂਰਕ ਆਪਣੇ ਘਰੇ ਘਰ ਵਧੀਆ ਖੁੱਲਾ ਡੁੱਲਾ?
ਇੱਥੇ ਹੋਰ ਖੁੱਲਾ ਡੁੱਲਾ ਐਨ।
ਹਾਂ, ਪੂਰੇ ਦੋ, ਜਦੋਂ ਤੁਸੀਂ ਇਹ ਸਾਲ ਡੇਢ ਸਾਲ ਨੂੰ ਆਉਣਾ ਨਾ, ਇਹਨੂੰ ਹੌਲੀਡੇ ਹੋਮ ਬਣਾ ਦੇਣਾ ਤੁਹਾਡਾ, ਜਿੰਨੀਆਂ ਮਰਜ਼ੀ ਛੁੱਟੀਆਂ ਕੱਟ ਕੇ ਜਾਇਆ ਕਰੋ ਇੱਥੇ।
ਹਾਂਜੀ, ਹੋਰ ਕੀ ਚਾਹੀਦਾ ਚਾਹੀਦਾ ਘਾਹ ਘੂ ਬੂਟੇ ਬਾਟੇ ਚਾਹੀਦੇ।
ਹੈਂ, ਪੂਰਾ ਐਨ ਲਾ ਦੇਣਾ ਹੁਣ, ਹੁਣ ਪੂਰਾ ਲਾ ਦੇਣਾ।
ਅਗਲੀਆਂ ਛੁੱਟੀਆਂ 'ਚ ਫਿਰ ਆਹੀ ਕੰਮ ਕਰਾਵਾਂਗੇ, ਐਤਕੀ ਧਰਾਉਣੇ, ਅਗਲੀ ਵਾਰੀ ਧਰਾਉਣੇ।
ਹੁਣ ਅਗਲੀ ਵਾਰੀ ਤੁਹਾਡੇ ਤੋਂ ਗੁੱਡ ਗੜਾਈ ਗੁਡੂਈ ਕਰਾਉਣੀ ਇਹਦੇ।
ਠੀਕ ਆ।
ਚੱਲ ਆ ਜਾਓ
ਡੈਡੀ ਜਾ ਰਹੇ ਨੇ।
ਹੋਰ ਕਿਦਾ ਕਰਵਾਉਣਾ?
ਆ ਜਾਓ।
ਅਦਰ ਨਾਨੀ ਜੀ ਜਵਾਕ ਦੇ ਕੰਬਲ ਸਾਹਮਣੇ ਫਿਰਦੇ ਨੇ।
ਇਹ ਨਾਨੀ ਜੀ ਨੇ ਜੀ।
ਚੱਲ ਕੋਈ ਨੀ, ਮੇਰਾ ਨਾਨੀ ਦਾ ਤਾਂ।
ਉਹ ਗੱਲ ਵੱਖਰੀ ਹੈ, ਨਾਨੀ ਨੂੰ ਠੰਡ ਵਾਲੀ ਲੱਗਦੀ ਹੈ, ਨਾਨੀ ਕੁੰਗੜੀ ਫਿਰਦੀ।
ਚੰਗਾ ਜੀ, ਬਾਕੀ ਥੋੜਾ ਜਿਹਾ ਰੁੱਕ ਕੇ ਦਿਖਾਉਣੇ, ਚਾਚੂ ਪੀ ਲਏ, ਠੰਡ ਬਹੁਤ ਹੈ।